ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਬਲਵਿੰਦਰ ਤੇ ਮਨਜੀਤ ਬਹੁਤ ਖੁਸ਼ ਸਨ। ਸੁਖਦੀਪ ਉਹਨਾਂ ਦੋਵਾਂ ਨੂੰ ਵੀ ਬਹੁਤ ਪਸੰਦ ਸੀ। ਨਰਿੰਦਰ, ਮਾਮੀ ਜੀ, ਤੁਸੀਂ ਇੱਕ ਵਾਰੀ ਖੁਸ਼ੀ ਨਾਲ ਗੱਲ ਕਰਕੇ ਦੇਖੋ, ਫਿਰ ਮੈਂ ਕੱਲ ਨੂੰ ਖੁਸ਼ੀ ਨਾਲ ਗੱਲ ਕਰ ਲਵਾਂਗਾ, ਫਿਰ ਉਸ ਤੋਂ ਬਾਅਦ ਸੁਖਦੀਪ ਦੀ ਮੰਮੀ ਨਾਲ ਗੱਲ ਕਰ ਲਵਾਂ ਆਵਾਂਗੇ। ਬਲਵਿੰਦਰ ਤੇ ਮਨਜੀਤ ਨੇ ਨਰਿੰਦਰ ਨਾਲ ਹੋਈ ਸਾਰੀ ਗੱਲ ਜਗਦੀਪ ਤੇ ਗੁਰੀ ਨੂੰ ਵੀ ਦੱਸ ਦਿੱਤੀ। ਉਹ ਵੀ ਖੁਸ਼ ਸੀ ਕਿਉਂਕਿ ਸੁਖਦੀਪ ਬਹੁਤ ਚੰਗਾ ਮੁੰਡਾ ਏ। ਜੇ ਖੁਸ਼ੀ ਮੰਨ ਜਾਂਦੀ ਤਾਂ ਸੁਖਦੀਪ ਮੰਨ ਜਾਂਦੀ ਹੈ, ਜੇ ਖੁਸ਼ੀ ਤਾਂ ਖੁਸ਼ਪ੍ਰੀਤ ਤੇ ਰਾਜਪ੍ਰੀਤ ਦੋਵਾਂ ਦੀ ਜ਼ਿੰਦਗੀ ਬਦਲ ਜਾਊ। ਖੁਸ਼ੀ ਸਾਰੀ ਉਮਰ ਖੁਸ਼ ਰਹੇਗੀ, ਸਾਰੇ ਦੁੱਖ ਭੁੱਲ ਜਾਊ। ਖੁਸ਼ੀ ਜਦੋਂ ਘਰ ਵਾਪਸ ਆਈ ਤਾਂ ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਖੁਸ਼ੀ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਮਨਜੀਤ ਤੇ ਗੁਰੀ ਵੀ ਦੁੱਧ ਦੇ ਗਲਾਸ ਲੈ ਕੇ ਖੁਸ਼ੀ ਕੋਲ ਚਲੀਆਂ ਗਈਆਂ। ਦੁੱਧ ਪੀਣ ਤੋਂ ਬਾਅਦ ਗੁਰੀ ਨੇ ਪਹਿਲਾਂ ਗੱਲ ਸ਼ੁਰੂ ਕੀਤੀ, ਖੁਸ਼ੀ, ਤੇਰੇ ਨਾਲ ਇੱਕ ਗੱਲ ਕਰਨੀ ਆ, ਤੈਂ ਸੋਚਿਆ ਕੁਝ ਅੱਗੇ ਆਪਣੇ ਜੀਵਨ ਬਾਰੇ? ਖੁਸ਼ੀ ਬੋਲੀ, ਮੈਂ ਕੀ ਸੋਚਣਾ, ਪਹਿਲਾਂ ਕਿਹੜਾ ਮੇਰੇ ਸੋਚਿਆ ਕੁਝ ਹੋਇਆ, ਰੱਬ ਨੇ ਕਰਨਾ ਜੋ ਕਰਨਾ, ਬਸ ਮੈਂ ਤਾਂ ਆਪਣੀ ਧੀ ਦਾ ਪਾਲਣ ਪੋਸ਼ਣ ਕਰਨਾ। ਮਨਜੀਤ ਖੁਸ਼ੀ ਨੂੰ ਸਮਝਾਉਣ ਲੱਗਦੀ ਹੈ ਕਿ ਧੀਏ, ਪਹਾੜ ਜਿੱਡੀ ਜ਼ਿੰਦਗੀ ਕਿਵੇਂ ਕੱਢੇਂਗੀ, ਫਿਰ ਰਾਜਪ੍ਰੀਤ ਬਾਰੇ ਵੀ ਸੋਚ, ਇਹਨੂੰ ਮਾਂ-ਬਾਪ ਦੋਵਾਂ ਦੇ ਪਿਆਰ ਦੀ ਲੋੜ ਆ। ਖੁਸ਼ੀ, ਮੰਮੀ ਤੁਸੀਂ ਕੀ ਕਹੀ ਜਾਂਦੇ ਹੋ, ਜੇ ਮੇਰੀ ਕਿਸਮਤ 'ਚ ਸੁਖੀ ਜੀਵਨ ਹੁੰਦਾ ਜਾਂ ਰਾਜਪ੍ਰੀਤ ਨੂੰ ਆਪਣੇ ਡੈਡੀ ਦਾ ਪਿਆਰ ਮਿਲਣਾ ਹੁੰਦਾ ਤਾਂ ਰਾਜਵੰਤ ਨੂੰ ਨਾ ਰੱਬ ਲੈ ਕੇ ਜਾਂਦਾ। ਮੈਂ ਮਾਂ ਪਿਓ ਦੋਵੇਂ ਬਣ ਕੇ ਪਾਲਣ ਪੋਸ਼ਣ ਕਰੂੰਗੀ, ਰਾਜਪੁਰ ਰਾਜਪ੍ਰੀਤ ਦਾ ਕੋਈ ਕਮੀ ਨਹੀਂ ਰਹਿਣ ਦਿੰਦੀ ਮੈਂ ਇਹਨੂੰ ਕੋਈ। ਫਿਰ ਤੁਸੀਂ ਸਾਰੇ ਮੇਰੇ ਨਾਲ ਊਂ, ਮੈਂ ਇਕੱਲੀ ਥੋੜਾ। ਮਨਜੀਤ, ਖੁਸ਼ੀ ਪੁੱਤ, ਮਾਪੇ ਸਾਰੀ ਉਮਰ ਨਾਲ ਨਹੀਂ ਰਹਿ ਸਕਦੇ, ਬਾਕੀ ਸਭ ਨੇ ਆਪਣੀ ਜ਼ਿੰਦਗੀ 'ਚ ਵਿਅਸਤ ਹੋ ਜਾਣਾ, ਹੋਰ ਦੋ ਚਾਰ ਸਾਲ ਤੱਕ ਇਸ ਤਰ੍ਹਾਂ ਨਿਕਲ ਜਾਣਗੇ ਪੁੱਤ, ਇਕੱਲੇ ਜ਼ਿੰਦਗੀ ਕੱਢਣੀ ਬਹੁਤ ਔਖੀ ਹੁੰਦੀ ਆ। ਖੁਸ਼ੀ ਬੋਲੀ, ਮੰਮੀ ਮੇਰੇ ਨਾਲ ਐਵੇਂ ਨਾ ਕਰੋ, ਮੈਂ ਰਾਜਵੰਤ ਦੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦੀ। ਖੁਸ਼ੀ ਰੋਣ ਲੱਗ ਗਈ, ਆਪਣੀ ਮੰਮੀ ਦੀਆਂ ਮਿੰਨਤਾਂ ਕਰਨ ਲੱਗ ਗਈ ਕਿ ਮੰਮੀ ਤੁਸੀਂ ਮੈਨੂੰ ਮਜਬੂਰ ਨਾ ਕਰੋ, ਮੈਂ ਕਿਸੇ ਹੋਰ ਦੀ ਜ਼ਿੰਦਗੀ ਨਹੀਂ ਖਰਾਬ ਕਰ ਸਕਦੀ। ਮਨਜੀਤ, ਚੁੱਪ ਕਰ ਪੁੱਤ, ਨਾ ਆਪਣੇ ਆਪ ਨੂੰ ਖਪਾ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ। ਮਨਜੀਤ ਤੋਂ ਖੁਸ਼ੀ ਰੋਂਦੀ ਚੱਲੀ ਨਾ ਹੋ ਗਈ। ਗੁਰੀ ਦੀ ਕੁਝ ਬੋਲਣ ਦੀ ਹਿੰਮਤ ਨਾ ਹੋਈ। ਖੁਸ਼ੀ ਆਪਣੇ ਆਪ ਨੂੰ ਥੋੜਾ ਸੰਭਾਲਦੇ ਹੋਏ, ਗੁਰੀ ਤੁਸੀਂ ਕਿਉਂ ਮੈਨੂੰ ਵਿਆਹ ਕਰਾਉਣ ਲਈ ਕਹੀ ਜਾਂਦੇ ਹੋ? ਮੈਨੂੰ ਪਤਾ ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ, ਤੁਹਾਨੂੰ ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਮੇਰੇ ਇੱਥੇ ਰਹਿਣ ਕਰਕੇ, ਤੁਸੀਂ ਮੇਰਾ ਭਲਾ ਚਾਹੁੰਦੇ ਹੋ। ਗੁਰੀ ਬੋਲੀ, ਖੁਸ਼ੀ ਸਾਨੂੰ ਤਾਂ ਤੇਰੀਆਂ ਖੁਸ਼ੀਆਂ ਚਾਹੀਦੀਆਂ ਨੇ, ਤੂੰ ਉਦਾਸ ਰਹਿੰਦੀ ਏ, ਸਾਡੇ ਤੋਂ ਨਹੀਂ ਝੱਲ ਹੁੰਦੀ। ਖੁਸ਼ੀ, ਪਰ ਗੁਰੀ ਭੈਣੇ ਜੋ ਤੁਸੀਂ ਸੋਚਦੇ ਹੋ ਇਸ ਕਰਕੇ ਮੇਰੀ ਰਾਜਪ੍ਰੀਤ ਨੇ ਰੁੱਲ ਜਾਣਾ, ਇਹਨੂੰ ਕਿਸੇ ਨੇ ਆਪਣੀ ਧੀ ਨਹੀਂ ਮੰਨਣਾ। ਗੁਰੀ ਬੋਲੀ, ਖੁਸ਼ੀ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਹਰ ਵਾਰ ਤੇਰੇ ਨਾਲ ਗਲਤ ਥੋੜੀ ਹੋਣ ਲੱਗਾ। ਹੋਰ ਦੋ ਸਾਲਾਂ ਤੱਕ ਰਾਜਪ੍ਰੀਤ ਨੂੰ ਆਪਣੇ ਪਾਪਾ ਦੀ ਕਮੀ ਜ਼ਰੂਰ ਮਹਿਸੂਸ ਹੋਵੇਗੀ, ਫਿਰ ਉਹਨੂੰ ਤੈਨੂੰ ਆਪਣੇ ਡੈਡੀ ਬਾਰੇ ਪੁੱਛੇਗੀ, ਫਿਰ ਕੀ ਜਵਾਬ ਦੇਂਗੀ? ਖੁਸ਼ਪ੍ਰੀਤ, ਗੁਰੀ ਮੈਂ ਸਮਝਾ ਦੇਵਾਂਗੀ ਰਾਜਪ੍ਰੀਤ ਨੂੰ ਸਭ ਕੁਝ, ਕਰ ਲਵਾਂਗੇ ਆਪਾਂ, ਪਰ ਮੈਂ ਰਾਜਵੰਤ ਨੂੰ ਭੁੱਲ ਕੇ ਦੁਬਾਰਾ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚ ਸਕਦੀ। ਗੁਰੀ ਚੁੱਪਚਾਪ ਉੱਠ ਕੇ ਆਪਣੇ ਕਮਰੇ ਚਲੀ ਗਈ। ਮਨਜੀਤ ਨੇ ਨਰਿੰਦਰ ਨੂੰ ਸਭ ਦੱਸ ਦਿੱਤਾ ਜੋ ਵੀ ਖੁਸ਼ੀ ਨਾਲ ਗੱਲ ਹੋਈ। ਖੁਸ਼ੀ ਨੂੰ ਉਸ ਰਾਤ ਚੰਗੀ ਤਰ੍ਹਾਂ ਨੀਂਦ ਨਾ ਆਈ। ਕਦੇ ਉਹ ਰੋਣ ਲੱਗ ਜਾਂਦੀ, ਕਦੇ ਇਹ ਸੋਚਦੀ ਕਿ ਮੰਮੀ ਡੈਡੀ ਪਤਾ ਨਹੀਂ ਕਿਉਂ ਮੇਰਾ ਵਿਆਹ ਕਰਨ ਨੂੰ ਕਹਿਣ ਲੱਗ ਗਏ। ਖੁਸ਼ੀ ਜਦੋਂ ਸਵੇਰੇ ਉੱਠੀ ਤਾਂ ਉਹਦੀ ਨੀਂਦ ਨਾ ਆਉਣ ਤੇ ਰੋਣ ਨਾਲ ਅੱਖਾਂ ਸੁੱਜੀਆਂ ਹੋਈਆਂ ਸੀ। ਮਨਜੀਤ ਨੂੰ ਦੇਖ ਕੇ ਬਹੁਤ ਦੁੱਖ ਹੋਇਆ। ਖੁਸ਼ੀ ਨਾਲ ਮਨਜੀਤ ਨੇ ਹੁਣ ਗੱਲ ਕਰਨੀ ਸਹੀ ਨਾ ਲੱਗੀ। ਉਹ ਚੁੱਪਚਾਪ ਖੁਸ਼ੀ ਕੋਲੇ ਰਾਜਪ੍ਰੀਤ ਨੂੰ ਲੈ ਕੇ ਗਈ। ਖੁਸ਼ੀ ਤਿਆਰ ਹੋਣ ਕੇ ਹੋ ਕੇ ਸਕੂਲ ਚਲੀ ਗਈ। ਮਨਜੀਤ ਨੇ ਨਰਿੰਦਰ ਨੂੰ ਵੀ ਅੱਜ ਖੁਸ਼ੀ ਨਾਲ ਗੱਲ ਕਰਨ ਤੋਂ ਰੋਕ ਲਿਆ। ਨਰਿੰਦਰ ਨੇ ਸੁਖਦੀਪ ਨੂੰ ਵੀ ਦੱਸ ਦਿੱਤਾ ਕਿ ਖੁਸ਼ੀ ਨੇ ਜੋ ਵੀ ਗੁਰੀ ਹੁਣਾਂ ਨੂੰ ਕਿਹਾ ਸੀ। ਸੁਖਦੀਪ, ਵੀਰੇ ਮੈਨੂੰ ਪਤਾ ਸੀ ਖੁਸ਼ੀ ਦੇ ਜਵਾਬ ਦਾ, ਤੇ ਉਹ ਆਪਣੀ ਜਗ੍ਹਾ ਸਹੀ ਆ, ਬਹੁਤ ਔਖਾ ਹੁੰਦਾ ਕਿਸੇ ਹੋਰ ਬਾਰੇ ਸੋਚਣਾ। ਸੁਖਦੀਪ ਸੋਚਦਾ ਕਿ ਉਹ ਕਦੇ ਵੀ ਖੁਸ਼ੀ ਨੂੰ ਆਪਣੀ ਫੀਲਿੰਗ ਬਾਰੇ ਨਹੀਂ ਦੱਸੇਗਾ। ਪਰਮਾਤਮਾ ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਖੁਸ਼ੀ ਪ੍ਰੀਤ ਦੀ ਝੋਲੀ ਵਿੱਚ ਪਾ ਦਿਓ। ਸੁਖਦੀਪ ਪਰੇਸ਼ਾਨ ਹੋ ਗਿਆ ਕਿ ਪਤਾ ਨਹੀਂ ਖੁਸ਼ੀ ਕਿੰਨੀ ਕੁ ਤਕਲੀਫ ਵਿੱਚੋਂ ਗੁਜ਼ਰੀ ਹੋਊਗੀ। ਸੁਖਦੀਪ ਦਾ ਮਨ ਨਾ ਖੜਿਆ ਤਾਂ ਉਹਨੇ ਆਪਣੇ ਕਮਰੇ ਵਿੱਚ ਜਾ ਕੇ ਖੁਸ਼ੀ ਨੂੰ ਫੋਨ ਲਾ ਲਿਆ। ਖੁਸ਼ੀ ਹਾਲੇ ਸਕੂਲ ਤੋਂ ਘਰ ਵਾਪਸ ਆਈ ਸੀ ਕਿ ਉਹਨੇ ਇਹ ਫੋਨ ਕੱਟ ਦਿੱਤਾ ਕਿ ਥੋੜੇ ਟਾਈਮ ਬਾਅਦ ਗੱਲ ਕਰਦੀ ਹਾਂ। ਖੁਸ਼ੀ ਰਸੋਈ ਵਿੱਚ ਜਾ ਕੇ ਆਪਣੀ ਮੰਮੀ ਦੀ ਗਲ ਲੱਗ ਕੇ ਰੋਣ ਲੱਗ ਗਈ। ਬਹੁਤ ਰੋਈ। ਮਨਜੀਤ ਨੇ ਵੀ ਉਹਨੂੰ ਰੋਣ ਤੋਂ ਨਾ ਰੋਕਿਆ, ਫਿਰ ਹੌਲੀ ਹੌਲੀ ਚੁੱਪ ਕਰਾਇਆ, ਰੋਟੀ ਖਵਾਈ ਤੇ ਖੁਸ਼ੀ ਨੂੰ ਆਰਾਮ ਕਰਨ ਨੂੰ ਕਿਹਾ। ਖੁਸ਼ੀ ਕਮਰੇ ਵਿੱਚ ਜਾ ਕੇ ਲੇਟ ਕੇ ਸੋਚਦੀ ਹੈ, ਸੁਖਦੀਪ ਨੂੰ ਫੋਨ ਕਰ ਲੈਂਦੀ ਆ। ਸੁਖਦੀਪ ਪਹਿਲੀ ਰਿੰਗ ਤੇ ਫੋਨ ਚੁੱਕ ਲੈਂਦਾ। ਖੁਸ਼ੀ ਆਪਣੀ ਉਦਾਸੀ ਲੁਕਾਉਂਦੀ ਹੋਈ ਵਾਹ ਫੋਨ ਹੱਥ ਵਿੱਚ ਫੜੀ ਬੈਠਾ ਸੀ। ਸੁਖਦੀਪ, ਹੋਰ ਕੀ, ਬੈਸਟ ਫਰੈਂਡ ਦੇ ਫੋਨ ਦਾ ਇੰਤਜ਼ਾਰ ਸੀ, ਜੇ ਨਾ ਸੁਣਦਾ ਫਿਰ ਉਹਨੇ ਤਾਂ ਮੈਨੂੰ ਬਖਸ਼ਣਾ ਨਹੀਂ ਸੀ। ਖੁਸ਼ੀ, ਲੈ ਮੈਂ ਹੁਣ ਤੈਨੂੰ ਕਦੇ ਕੁਝ ਕਿਹਾ? ਸੁਖ, ਕਾਲਜ ਟਾਈਮ ਦੀ ਗੱਲ ਅਲੱਗ ਸੀ। ਸੁਖਦੀਪ, ਕਿਉਂ ਖੁਸ਼ੀ, ਕਾਲਜ ਟਾਈਮ ਕਿਉਂ? ਮੈਂ ਅੱਜ ਵੀ ਤੇਰਾ ਉਹੀ ਦੋਸਤ ਹਾਂ, ਤੂੰ ਮੈਨੂੰ ਕੁਝ ਵੀ ਕਹਿ ਸਕਦੀ ਹੈ, ਮੈਨੂੰ ਪਤਾ ਸਭ ਸਮਝਦਾ, ਆਪਣੀ ਦੋਸਤ ਦੇ ਹਰ ਦੁੱਖ ਦਰਦ ਨੂੰ ਸਮਝਦਾ। ਰਾਜਵੰਤ ਤੋਂ ਬਾਅਦ ਤੇਰੇ ਹਾਲਾਤ, ਤੇਰੀ ਉਦਾਸੀ, ਤੇਰੀਆਂ ਜ਼ਿੰਮੇਵਾਰੀਆਂ, ਪਰ ਤੂੰ ਬਹੁਤ ਹਿੰਮਤ ਵਾਲੀ ਆ। ਫਿਰ ਤੇਰੀ ਤੇਰੇ ਮੰਮੀ ਡੈਡੀ ਦਾ ਸਾਥ ਸਭ ਤੋਂ ਵੱਡਾ ਹੌਸਲਾ ਤੇਰੇ ਲਈ। ਖੁਸ਼ੀ, ਸੁਖ, ਮੇਰੀ ਹਿੰਮਤ ਹੌਸਲਾ ਸਭ ਰਾਜਵੰਤ ਨਾਲ ਹੀ ਚਲੇ ਗਏ। ਮੰਮੀ ਡੈਡੀ ਦੁਬਾਰਾ ਵਿਆਹ ਦਾ ਸੋਚੀ ਜਾਂਦੇ ਨੇ, ਮੈਂ ਨਹੀਂ ਕਰ ਸਕਦੀ। ਸੁਖਦੀਪ ਖੁਸ਼ੀ ਨੂੰ ਸਮਝਾਉਣ ਲੱਗਿਆ ਕਿ ਮੰਮੀ ਡੈਡੀ ਆਪਣੀ ਜਗ੍ਹਾ ਸਹੀ ਨੇ, ਤੂੰ ਆਪਣੀ ਜਗ੍ਹਾ ਸਹੀ ਹੈ, ਪਰ ਤੂੰ ਚਿੰਤਾ ਨਾ ਕਰ, ਤੇਰੀ ਮਰਜ਼ੀ ਬਗੈਰ ਕੋਈ ਕੁਝ ਵੀ ਨਹੀਂ ਹੋਏਗਾ। ਮੈਂ ਨਰਿੰਦਰ ਵੀਰੇ ਨਾਲ ਗੱਲ ਕਰੂੰਗਾ। ਖੁਸ਼ੀ, ਨਹੀਂ ਵੀਰੇ ਨਹੀਂ ਵੀਰੇ ਨਾਲ ਤਾਂ ਮੈਂ ਖੁਦ ਗੱਲ ਕਰੂੰਗੀ। ਸੁਖਦੀਪ ਬਹੁਤ ਟਾਈਮ ਖੁਸ਼ੀ ਨੂੰ ਸਮਝਾਈ ਗਿਆ ਤੇ ਫਿਰ ਗੱਲ ਕਰਦੇ ਕਰਦੇ ਇਹ ਕਹਿ ਫੋਨ ਕੱਟ ਦਿੱਤਾ, ਖੁਸ਼ੀ ਹੁਣ ਤੂੰ ਸੌਂ ਜਾ, ਕੱਲ ਨੂੰ ਗੱਲ ਕਰਦੇ ਹਾਂ। ਖੁਸ਼ੀ ਫੋਨ ਕੱਟ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨੂੰ ਨੀਂਦ ਕਿੱਥੇ ਆਉਂਦੀ ਸੀ। ਬਸ ਕਸ਼ਮਕਸ਼ ਵਿੱਚ ਫਸੀ ਹੋਈ ਸੀ। ਉਹ ਰਾਜਵੰਤ ਦੀ ਜਗ੍ਹਾ ਹੋਰ ਕਿਸੇ ਨੂੰ ਬਾਰੇ ਨਹੀਂ ਸੋਚਣਾ ਚਾਹੁੰਦੀ ਸੀ। ਜਦੋਂ ਖੁਸ਼ੀ ਦਾ ਮਨ ਫਿਰ ਸ਼ਾਂਤ ਹੋ ਗਿਆ, ਫਿਰ ਉਹ ਨਰਿੰਦਰ ਨਾਲ ਗੱਲ ਕਰਨ ਲੱਗੀ। ਖੁਸ਼ੀ ਦੇ ਮੰਮੀ ਡੈਡੀ ਨਾਲ ਉਹਦੀ ਜੋ ਵਿਆਹ ਦੀ ਗੱਲ ਹੋਈ ਸੀ ਨਰਿੰਦਰ ਵੀਰੇ ਨੂੰ ਦੱਸੀ। ਪਹਿਲਾਂ ਤਾਂ ਨਰਿੰਦਰ ਨੇ ਸੋਚਿਆ ਕਿ ਖੁਸ਼ੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ, ਪਰ ਫਿਰ ਉਹਨੇ ਖੁਸ਼ੀ ਨਾਲ ਆਮ ਵਾਂਗ ਹੀ ਗੱਲ ਕੀਤੀ। ਨਰਿੰਦਰ ਬੋਲਿਆ, ਕੋਈ ਨਾ ਖੁਸ਼ੀ, ਤੂੰ ਪਰੇਸ਼ਾਨ ਨਾ ਹੋ, ਮੈਂ ਮਾਮਾ ਜੀ ਨਾਲ ਗੱਲ ਕਰਦਾ, ਬਸ ਤੂੰ ਆਪਣਾ ਤੇ ਰਾਜਪ੍ਰੀਤ ਦਾ ਧਿਆਨ ਰੱਖ ਤੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਿਆ ਕਰ। ਮੈਂ ਤੇਰੇ ਨਾਲ ਆ, ਕੋਈ ਵੀ ਗਲਤ ਨਹੀਂ ਹੋਣ ਦਿੰਦਾ। ਚੱਲ ਹੁਣ ਤੂੰ ਸੌਂ ਜਾ, ਕਿੰਨਾ ਲੇਟ ਫੋਨ ਕੀਤਾ, ਕੱਲ ਨੂੰ ਤੇ ਕੰਮ ਤੇ ਨਹੀਂ ਜਾਣਾ, ਟਾਈਮ ਨਾਲ ਫੋਨ ਕਰ ਲਿਆ ਕਰ। ਨਹੀਂ, ਮੈਂ ਆਪ ਹੀ ਰੋਜ਼ ਕਾਲ ਕਰ ਲਿਆ ਕਰੂੰ। ਖੁਸ਼ੀ, ਪਹਿਲਾਂ ਸੁੱਖ ਦਾ ਫੋਨ ਆਇਆ ਹੋਇਆ ਸੀ ਵੀਰੇ, ਤਾਂ ਲੇਟ ਹੋ ਗਈ। ਨਰਿੰਦਰ, ਕੋਈ ਨਾ, ਵਧੀਆ ਕੀਤਾ ਉਹਨੇ ਫੋਨ ਕਰ ਲਿਆ। ਖੁਸ਼ੀ, ਸੁੱਖ ਬਹੁਤ ਸਿਆਣਾ ਮੁੰਡਾ, ਚਾਰ ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, ਮਜਾਲ ਆ ਕਦੇ ਉੱਚੀ ਆਵਾਜ਼ ਵਿੱਚ ਬੋਲਿਆ ਹੋਵੇ ਜਾਂ ਮੇਰੀ ਕਦੇ ਗੱਲ ਨਾ ਸੁਣੀ ਹੋਵੇ, ਆਗਿਆਕਾਰੀ ਆ, ਬਹੁਤ ਮਿੱਠੇ ਸੁਭਾਅ ਦਾ। ਖੁਸ਼ੀ, ਵੀਰੇ ਉਹ ਤਾਂ ਸ਼ੁਰੂ ਤੋਂ ਹੀ ਏਦਾਂ ਦੇ ਸੁਭਾਅ ਦਾ, ਬਹੁਤ ਵਧੀਆ, ਸਾਰਿਆਂ ਨਾਲ ਉਹਦੀ ਵਧੀਆ ਨਿਭਦੀ ਆ। ਨਰਿੰਦਰ, ਹਾਂ ਬਹੁਤ ਚੰਗਾ ਮੁੰਡਾ, ਚੱਲ ਸੌਂ ਜਾ ਖੁਸ਼ੀ। ਨਰਿੰਦਰ ਨਾਲ ਗੱਲ ਕਰਨ ਤੋਂ ਬਾਅਦ ਖੁਸ਼ੀ ਨੂੰ ਵੀ ਨੀਂਦ ਆ ਗਈ। ਨਰਿੰਦਰ ਨੇ ਅਗਲੇ ਦਿਨ ਬਲਵਿੰਦਰ ਨੂੰ ਸਭ ਕੁਝ ਸਮਝਾ ਦਿੱਤਾ ਕਿ ਖੁਸ਼ਪ੍ਰੀਤ ਨਾਲ ਹੁਣ ਵਿਆਹ ਬਾਰੇ ਕੋਈ ਗੱਲ ਨਾ ਕਰਿਓ, ਖੁਸ਼ੀ ਨੂੰ ਟਾਈਮ ਦਿਓ, ਫਿਰ ਬਾਅਦ ਚ ਦੇਖ ਲਾਂਗੇ ਗੱਲ ਕਰਕੇ। ਦੋ ਮਹੀਨਾ ਇਸ ਤਰ੍ਹਾਂ ਲੰਘ ਗਏ, ਕਿਸੇ ਨੇ ਵੀ ਖੁਸ਼ੀ ਨਾਲ ਵਿਆਹ ਬਾਰੇ ਕੋਈ ਗੱਲ ਨਾ ਕੀਤੀ। ਸਾਰਾ ਪਰਿਵਾਰ ਖੂਬ ਗੱਲਾਂ ਬਾਤਾਂ ਕਰਦੇ, ਹੱਸਦੇ ਖੇਡਦੇ, ਕਦੇ ਖੁਸ਼ੀ ਨਾਲ ਐਵੇਂ ਦੀ ਕੋਈ ਗੱਲ ਨਾ ਕਰਦੇ। ਖੁਸ਼ੀ ਦਾ ਮਨ ਸ਼ਾਂਤ ਹੋ ਗਿਆ ਕਿ ਚਲੋ ਨਰਿੰਦਰ ਵੀਰੇ ਦੀ ਗੱਲ ਸਾਰਿਆਂ ਨੇ ਮੰਨ ਲਈ। ਸੁਖਦੀਪ ਦਾ ਵੀ ਜਦੋਂ ਵੀ ਫੋਨ ਆਉਂਦਾ, ਉਹ ਦੋਵੇਂ ਥੋੜਾ ਬਹੁਤਾ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰਦੇ। ਸੁਖਦੀਪ ਨੂੰ ਇਹ ਸੀ ਕਿ ਖੁਸ਼ੀ ਜੇ ਨਹੀਂ ਵੀ ਵਿਆਹ ਕਰਾਏਗੀ ਪਰ ਉਹ ਖੁਸ਼ ਹੈ, ਹਰ ਸਮੇਂ ਹਰ ਗੱਲ ਵਿੱਚ ਉਹਦੀ ਮਦਦ ਕਰੂਗਾ। ਖੁਸ਼ੀ ਦੀ ਜ਼ਿੰਦਗੀ ਥੋੜੀ ਰਮਾ ਹੋ ਗਈ, ਪਰ ਰਾਜਵੰਤ ਦੀ ਯਾਦ ਤੇ ਜ਼ਿਕਰ ਖੁਸ਼ੀ ਨੂੰ ਉਦਾਸ ਕਰ ਜਾਂਦੀ। ਇਹ ਦੁੱਖ ਖੁਸ਼ੀ ਦੇ ਨਾਲ ਹੀ ਰਹਿਣਾ ਸੀ। ਖੁਸ਼ੀ ਦਾ ਆਪਣੀ ਨਣਦ ਰਿੰਪੀ ਨਾਲ ਗੱਲ ਕਰਦੇ ਟਾਈਮ ਵੀ ਇਹੀ ਹਾਲ ਹੁੰਦਾ, ਪਰ ਖੁਸ਼ੀ ਹੁਣ ਸਕੂਲ ਦੇ ਕੰਮਾਂ ਵਿੱਚ ਜ਼ਿਆਦਾ ਬਿਜੀ ਹੋ ਗਈ। ਇਸ ਤਰ੍ਹਾਂ ਹੀ ਛੇ ਮਹੀਨੇ ਬੀਤ ਗਏ। ਰਾਜਵੰਤ ਰਾਜਪ੍ਰੀਤ ਦੋ ਸਾਲ ਦੀ ਹੋ ਗਈ। ਅੱਜ ਉਹਦਾ ਜਨਮ ਦਿਨ ਸੀ। ਗੁਰੀ ਤੇ ਜਗਦੀਪ ਨੇ ਇਸ ਵਾਰ ਰਾਜਪ੍ਰੀਤ ਦਾ ਜਨਮ ਦਿਨ ਮਨਾਉਣ ਬਾਰੇ ਸੋਚਿਆ। ਖੁਸ਼ੀ ਨਾਲ ਸਲਾਹ ਕਰਕੇ ਕੇਕ ਲੈ ਕੇ ਆਂਦਾ। ਗੁਰੀ ਨੇ ਮਨਜੋਤ ਦੇ ਸਕੂਲ ਵਾਲੇ ਦੋਸਤ ਵੀ ਸੱਦੇ। ਬੱਚਿਆਂ ਨਾਲ ਘਰ ਖੂਬ ਰੌਣਕਾਂ ਲੱਗੀਆਂ ਹੋਈਆਂ ਸੀ। ਰਾਜਪ੍ਰੀਤ ਗੁਲਾਬੀ ਰੰਗ ਦੀ ਫਰਾਕ ਵਿੱਚ ਨੰਨੀ ਪਰੀ ਲੱਗਦੀ ਸੀ। ਸਾਰੇ ਬੱਚੇ ਕੇਕ ਖਾਣ ਤੋਂ ਮਗਰੋਂ ਖੇਡਣ ਲੱਗ ਗਏ। ਸਾਰਾ ਦਿਨ ਘਰ ਵਿੱਚ ਖੂਬ ਰੌਣਕਾਂ ਲੱਗੀਆਂ। ਸ਼ਾਮ ਜਿਹੇ ਨੂੰ ਰਾਜਪ੍ਰੀਤ ਦੇ ਜਨਮ ਦਿਨ ਕਰਕੇ ਰਿੰਪੀ ਦਾ ਫੋਨ ਆਉਂਦਾ ਤਾਂ ਖੁਸ਼ੀ ਗੱਲਾਂ ਕਰਕੇ ਰੋਣ ਲੱਗ ਜਾਂਦੀ ਹੈ। ਰਿੰਪੀ, ਖੁਸ਼ੀ ਅੱਜ ਨਹੀਂ ਰੋਣਾ, ਅੱਜ ਆਪਣੀ ਧੀ ਦਾ ਜਨਮ ਦਿਨ ਹੈ, ਖੁਸ਼ ਰਹਿ। ਰਾਜਵੰਤ ਨੂੰ ਯਾਦ ਕਰਿਆ ਕਰ, ਪਰ ਰੋਕੋ ਨਾ, ਤੈਨੂੰ ਇਸ ਤਰ੍ਹਾਂ ਦੇਖ ਕੇ ਮੈਨੂੰ ਬਹੁਤ ਤਕਲੀਫ ਹੁੰਦੀ ਹੈ। ਖੁਸ਼ੀ, ਭੈਣੇ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਪਤਾ ਨਹੀਂ ਮੇਰਾ ਦਿਲ ਖੜਦਾ ਨਹੀਂ। ਰਾਜਵੰਤ ਨੂੰ ਯਾਦ ਮਗਰੋਂ ਕਰਦੀਆਂ ਹੰਝੂ ਦੇ ਦਰਦ ਪਹਿਲਾਂ ਆ ਜਾਂਦੇ ਆ। ਰਿੰਪੀ, ਨਹੀਂ, ਹੌਸਲੇ ਨਾਲ ਯਾਦ ਕਰਿਆ ਕਰ, ਮਨ ਖੁਸ਼ ਰੱਖਿਆ ਕਰ। ਅੱਛਾ ਇੱਕ ਗੱਲ ਕਹਾਂ, ਮੰਨੇਗੀ? ਖੁਸ਼ੀ, ਹਾਂਜੀ ਭੈਣੇ। ਰਿੰਪੀ, ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ, ਹੁਣ ਰਾਜਪ੍ਰੀਤ ਵੱਡੀ ਹੋ ਗਈ ਹੈ, ਹੁਣ ਟਾਈਮ ਆ। ਪਤਾ ਨਹੀਂ ਤੇਰੇ ਮੰਮੀ ਡੈਡੀ ਨੇ ਸੋਚਿਆ ਕਿ ਨਹੀਂ, ਪਰ ਮੈਂ ਤੇਰਾ ਵਿਆਹ ਕਰਨਾ। ਦੋ ਸਾਲ ਹੋ ਜਾਣੇ ਆ ਰਾਜਵੰਤ ਨੂੰ ਗਏ ਨੂੰ। ਯਾਦ ਤਾਂ ਹਮੇਸ਼ਾ ਹੀ ਰਹਿਣਾਗਾ, ਪਰ ਜ਼ਿੰਦਗੀ ਨੂੰ ਇਸ ਤਰ੍ਹਾਂ ਨਾ ਖਰਾਬ ਕਰ। ਖੁਸ਼ੀ, ਭੈਣ ਤੁਸੀਂ ਤਾਂ ਨਾ ਇਸ ਤਰ੍ਹਾਂ ਕਹੋ, ਰਾਜ ਇਹ ਨਾ ਗੱਲ ਕਹੋ ਮੈਨੂੰ, ਰਾਜਵੰਤ ਤੁਹਾਡਾ ਵੀਰ ਸੀ, ਮੈਥੋਂ ਇਹ ਨਹੀਂ ਹੋਣਾ। ਰਾਜਵੰਤ ਨੂੰ ਭੁੱਲ ਕੇ ਕਿਸੇ ਹੋਰ ਦੀ ਨਹੀਂ ਹੋ ਸਕਦੀ। ਨਾਲੇ ਭੈਣ ਰਾਜਪ੍ਰੀਤ ਨੂੰ ਕਿਸੇ ਨੇ ਨਹੀਂ ਅਪਣਾਉਣਾ, ਮੈਂ ਆਪਣੀ ਜ਼ਿੰਦਗੀ ਦੀ ਖਾਤਰ ਆਪਣੀ ਧੀ ਨਹੀਂ ਰੋਲ ਸਕਦੀ। ਰਿੰਪੀ, ਰਾਜਵੰਤ ਦੀ ਭੈਣ ਕਰਕੇ ਤੇਰੀਆਂ ਖੁਸ਼ੀਆਂ ਲੋਚਦੀਆਂ, ਨਾਲੇ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਜੇ ਮੰਮੀ ਨੇ ਰਾਜਪ੍ਰੀਤ ਨੂੰ ਪੋਤੀ ਨਹੀਂ ਮੰਨਿਆ, ਇਹਦਾ ਮਤਲਬ ਇਹ ਨਹੀਂ ਕਿ ਹਰ ਕੋਈ ਇਹੋ ਜਿਹਾ ਹੁੰਦਾ। ਖੁਸ਼ੀ ਨਣਦ ਨਾਲੋਂ ਪਹਿਲਾਂ ਤੇਰੀ ਵੱਡੀ ਭੈਣ ਆ, ਨਹੀਂ ਦੇਖ ਸਕਦੀ ਤੈਨੂੰ ਇਕੱਲੇ ਜ਼ਿੰਦਗੀ ਕੱਢਦੇ। ਮੈਂ ਨਹੀਂ ਹੁਣ ਤੇਰੀ ਕੋਈ ਵੀ ਸੁਣਨੀ। ਖੁਸ਼ੀ, ਭੈਣੇ, ਤੁਹਾਨੂੰ ਮੇਰੇ ਵਿਆਹ ਬਾਰੇ ਗੱਲ ਕਰਨ ਨੂੰ ਮੰਮੀ ਡੈਡੀ ਨੇ ਕਿਹਾ? ਰਿੰਪੀ, ਨਹੀਂ, ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਪਰ ਬਹੁਤ ਵਧੀਆ ਸੋਚਦੇ ਨੇ, ਮੈਂ ਮਾਸੀ ਜੀ ਨਾਲ ਗੱਲ ਕਰਦੀ ਆ। ਇਹ ਕਹਿ ਕੇ ਖੁਸ਼ੀ ਦੀ ਗੱਲ ਬਿਨਾਂ ਸੁਣੇ ਹੀ ਰਿੰਪੀ ਨੇ ਫੋਨ ਕੱਟ ਦਿੱਤਾ ਤੇ ਮਨਜੀਤ ਨੂੰ ਫੋਨ ਕਰ ਲਿਆ ਤੇ ਰਸਮੀ ਦੁਆ ਸਲਾਮ ਤੋਂ ਬਾਅਦ ਰਿੰਪੀ ਨੇ ਖੁਸ਼ੀ ਨਾਲ ਹੋਈ ਸਾਰੀ ਗੱਲ ਦੱਸੀ। ਮਨਜੀਤੀ, ਇਹ ਅੱਠ ਨੌਂ ਮਹੀਨੇ ਪਹਿਲਾਂ ਗੱਲ ਆ, ਅਸੀਂ ਸਾਰਿਆਂ ਨੇ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਮੰਨੀ ਨਹੀਂ। ਖੁਸ਼ੀ ਦੀ ਭੂਆ ਦਾ ਮੁੰਡਾ ਨਰਿੰਦਰ, ਉਹਨੇ ਮੁੰਡਾ ਵੀ ਦੇਖਿਆ ਹੋਇਆਗਾ, ਉਹਦੇ ਕੋਲ ਕੈਨੇਡਾ ਵਿੱਚ ਰਹਿੰਦਾ। ਰਿੰਪੀ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਮਾਸੀ ਜੀ, ਫਿਰ ਤਾਂ ਬਹੁਤ ਵਧੀਆ, ਤੁਸੀਂ ਗੱਲ ਚਲਾਓ ਉਹਨਾਂ ਨਾਲ, ਮੈਂ ਖੁਸ਼ੀ ਨੂੰ ਮਨਾ ਲੈਣਾ। ਮੈਨੂੰ ਫੋਟੋ ਭੇਜ ਦਿਓ ਮੁੰਡੇ ਦੀ, ਮੈਂ ਰਾਜਵੰਤ ਦੇ ਜੀਜੇ ਨਾਲ ਵੀ ਗੱਲ ਕਰ ਲਵਾਂਗੀ। ਉਹਨਾਂ ਦੀ ਗੱਲ ਤਾਂ ਖੁਸ਼ੀ ਨੇ ਕਦੇ ਨਹੀਂ ਮੋੜਦੀ। ਮਨਜੀਤ, ਧੀਏ, ਮੈਂ ਤੈਨੂੰ ਨਰਿੰਦਰ ਦਾ ਫੋਨ ਨੰਬਰ ਲਿਖਾਉਣੀ ਆ, ਤੁਸੀਂ ਉਹਦੇ ਨਾਲ ਗੱਲ ਕਰ ਲਓ। ਰਿੰਪੀ ਨੇ ਮਨਜੀਤ ਨੂੰ ਘਰ ਸਾਰਿਆਂ ਨਾਲ ਦੁਬਾਰਾ ਨਾਲ ਗੱਲ ਕਰਨ ਨੂੰ ਕਿਹਾ, ਫੋਨ ਕੱਟ ਦਿੱਤਾ। ਨੰਬਰ ਸੇਵ ਕਰ ਨਰਿੰਦਰ ਨੂੰ ਮੈਸੇਜ ਕਰਕੇ ਆਪਣੇ ਬਾਰੇ ਦੱਸਿਆ ਤੇ ਫ੍ਰੀ ਟਾਈਮ ਫੋਨ ਕਰਨ ਨੂੰ ਕਿਹਾ। ਨਰਿੰਦਰ ਉਸ ਟਾਈਮ ਕੰਮ ਤੇ ਸੀ, ਲੰਚ ਟਾਈਮ ਵੀ ਉਹਨੇ ਮੈਸੇਜ ਦੇਖ ਰਿੰਪੀ ਨੂੰ ਰਿਪਲਾਈ ਕੀਤਾ। ਨਰਿੰਦਰ, ਸਤਿ ਸ੍ਰੀ ਅਕਾਲ ਭੈਣੇ, ਤੁਸੀਂ ਭੈਣੇ ਕਿਹੜੇ ਟਾਈਮ ਫ੍ਰੀ ਹੁੰਦੇ ਹੋ, ਮੈਨੂੰ ਮੈਸੇਜ ਕਰ ਦਿਓ, ਆਪਾਂ ਉਦੋਂ ਗੱਲ ਕਰ ਲਾਂਗੇ। ਰਿੰਪੀ ਨੇ ਸ਼ਾਮ ਨੂੰ ਮੈਸੇਜ ਦੇਖ ਕੇ ਰਿਪਲਾਈ ਕਰਤਾ ਵੀ ਹੁਣ ਮੈਂ ਵਿਹਲੀ ਆ। ਨਰਿੰਦਰ ਵੀ ਉਸੇ ਟਾਈਮ ਕੰਮ ਤੋਂ ਘਰ ਆ ਗਿਆ ਸੀ, ਉਹਨੇ ਉਸੇ ਵੇਲੇ ਰਿੰਪੀ ਨੂੰ ਫੋਨ ਕਰ ਲਿਆ। ਰਿੰਪੀ ਰਸਮੇ ਫਤਿਹ ਰਸਮੀ ਫਤਿਹ ਬੁਲਾਉਣ ਤੋਂ ਬਾਅਦ, ਹਾਲ ਚਾਲ ਪੁੱਛਣ ਤੋਂ ਬਾਅਦ ਖੁਸ਼ੀ ਦੇ ਵਿਆਹ ਦੀ ਗੱਲ ਕੀਤੀ, ਮੁੰਡੇ ਦੀ ਫੋਟੋ ਵੀ ਮੰਗ ਲਈ। ਨਰਿੰਦਰ, ਭੈਣੇ, ਬਹੁਤ ਖੁਸ਼ੀ ਹੋਈ ਸੁਣ ਕੇ ਕਿ ਤੁਸੀਂ ਵੀ ਖੁਸ਼ੀ ਦੇ ਵਿਆਹ ਬਾਰੇ ਸੋਚਦੇ ਹੋ। ਮੈਂ ਤੁਹਾਨੂੰ ਹੁਣੇ ਫੋਟੋ ਭੇਜਦਾ, ਬਹੁਤ ਸਾਊ ਮੁੰਡਾ, ਮੇਰੇ ਨਾਲ ਹੀ ਰਹਿੰਦਾ। ਨਰਿੰਦਰ ਸੁਖਦੀਪ ਬਾਰੇ ਸਭ ਕੁਝ ਦੱਸ ਦਿੰਦਾ ਤੇ ਫੋਟੋ ਵੀ ਭੇਜ ਦਿੰਦਾ। ਉਧਰ ਖੁਸ਼ੀ ਫੇਰ ਕਸ਼ਮਕਸ਼ ਵਿੱਚ ਫਸੀ ਹੁੰਦੀ ਹੈ ਕਿ ਰਾਜਵੰਤ ਤੋਂ ਬਾਅਦ ਰਿੰਪੀ ਹੀ ਉਹਦੇ ਲਈ ਸਹੁਰਿਆਂ ਵੱਲੋਂ ਸਭ ਕੁਝ ਹੈ। ਹੁਣ ਉਹੀ ਉਹਨੂੰ ਦੂਜੀ ਵਾਰ ਵਿਆਹੁਣ ਲਈ ਮਜਬੂਰ ਕਰੀ ਜਾਂਦੀ ਹੈ। ਖੁਸ਼ੀ ਦਾ ਮਨ ਫਿਰ ਡੋਲਣ ਲੱਗ ਪਿਆ, ਪਤਾ ਨਹੀਂ ਕਿਉਂ ਉਹ ਆਪਣੀ ਦੁਬਾਰਾ ਜ਼ਿੰਦਗੀ ਸ਼ੁਰੂ ਕਰਨ ਤੋਂ ਬਹੁਤ ਡਰਦੀ ਸੀ। ਖੁਸ਼ੀ ਸੋਚਦੀ ਸੀ ਕਿ ਪਿਆਰ ਜੀਵਨ ਵਿੱਚ ਇੱਕ ਵਾਰੀ ਹੁੰਦਾ, ਮੇਰਾ ਪਿਆਰ ਰਾਜਵੰਤ ਆ, ਮੈਂ ਉਹਨੂੰ ਕਦੇ ਭੁੱਲ ਨਹੀਂ ਸਕਦੀ। ਰੱਬ ਜੀ, ਕਿਉਂ ਮੈਨੂੰ ਸਾਰੇ ਮਜਬੂਰ ਕਰੀ ਜਾਂਦੇ ਨੇ? ਮੇਰੇ ਕੋਲ ਹੈ ਤਾਂ ਸਹੀ ਰਾਜਵੰਤ ਦੀ ਨਿਸ਼ਾਨੀ ਰਾਜਪ੍ਰੀਤ, ਮੇਰੇ ਲਈ ਬਸ ਇੰਨਾ ਹੀ ਬਹੁਤ ਹੈ। ਇਹੀ ਸੋਚਾਂ ਸੋਚਦੀ ਤੋਂ ਨਰਿੰਦਰ ਦਾ ਫੋਨ ਆ ਜਾਂਦਾ। ਖੁਸ਼ੀ, ਹਾਂਜੀ ਵੀਰੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਭਾਬੀ ਠੀਕ ਹੈ? ਨਰਿੰਦਰ, ਸਭ ਵਧੀਆ ਖੁਸ਼ੀ, ਬਸ ਤੂੰ ਆਪਣਾ ਖਿਆਲ ਰੱਖਿਆ ਕਰ। ਨਰਿੰਦਰ ਥੋੜਾ ਰੁਕ ਕੇ ਬੋਲਦਾ, ਖੁਸ਼ੀ, ਅੱਜ ਤੇਰੀ ਨਣਦ ਰਿੰਪੀ ਭੈਣ ਨਾਲ ਗੱਲ ਹੋਈ ਸੀ। ਖੁਸ਼ੀ, ਵੀਰੇ ਮੈਨੂੰ ਪਤਾ ਸੀ, ਹੁਣ ਸਾਰੇ ਤੁਹਾਨੂੰ ਕਹਿਣਗੇ। ਨਰਿੰਦਰ ਖੁਸ਼ੀ ਦੀ ਗੱਲ ਵਿੱਚ ਹੀ ਟੋਕ ਕੇ ਕਹਿਣ ਲੱਗਿਆ, ਮੈਨੂੰ ਕਿਸੇ ਨੇ ਨਹੀਂ ਕਿਹਾ, ਪਿਛਲੇ ਸਾਲ ਵੀ ਮੈਂ ਹੀ ਸੋਚਿਆ ਸੀ, ਪਰ ਸਭ ਨੂੰ ਰੋਕਿਆ ਵੀ ਮੈਂ ਹੀ ਸੀ। ਤੈਨੂੰ ਹੋਰ ਟਾਈਮ ਦੇਣਾ ਚਾਹੁੰਦਾ ਸੀ ਸੋਚਣ ਲਈ।
ਹੁਣ ਰਿੰਪੀ ਭੈਣ ਤੇ ਜੀਜਾ ਵੀ ਤੇਰੇ ਬਾਰੇ ਇਹੀ ਸੋਚਦੇ ਆ। ਖੁਸ਼ੀ, ਵੀਰੇ ਮੈਂ ਤੁਹਾਨੂੰ ਤੰਗ ਕਰਦੀ ਆ ਜੋ ਤੁਸੀਂ ਮੈਨੂੰ ਵਿਆਹੁਣ ਲਈ ਮਜਬੂਰ ਕਰੀ ਜਾਂਦੇ ਹੋ। ਨਰਿੰਦਰ, ਤੇਰੇ ਵਰਗੀ ਭੈਣ ਰੱਬ ਸਭ ਨੂੰ ਦੇਵੇ, ਪਰ ਅਸੀਂ ਤੈਨੂੰ ਇਕੱਲੇ ਉਦਾਸ ਨਹੀਂ ਦੇਖ ਸਕਦੇ। ਫਿਰ ਆਪਣੇ ਬਾਰੇ ਨਾ ਸੋਚ, ਰਾਜਪ੍ਰੀਤ ਬਾਰੇ ਵੀ ਸੋਚ। ਖੁਸ਼ੀ, ਵੀਰੇ ਚੱਲ ਰਾਜਪ੍ਰੀਤ ਦੀ ਖਾਤਰ ਮੈਂ ਵਿਆਹ ਕਰਾ ਲੈਨੀ ਆ। ਕੀ ਗਰੰਟੀ ਆ ਕਿ ਰਾਜਪ੍ਰੀਤ ਨੂੰ ਅਪਣਾਉਣਗੇ? ਅਗਲਾ ਵੀ ਵਿਆਹ ਹੋਊਗਾ, ਬੱਚੇ ਵੀ ਹੋਣਗੇ। ਵੀਰੇ ਦੂਜੀ ਵਾਰ ਬਹੁਤ ਔਖਾ ਹੋ ਜਾਂਦਾ। ਨਰਿੰਦਰ, ਖੁਸ਼ੀ ਦੇਖ ਤੂੰ ਇੱਕ ਵਾਰੀ ਮੇਰੀ ਭੈਣ ਵਿਆਹ ਲਈ ਹਾਂ ਕਰਦੇ, ਬਾਕੀ ਮੇਰੀ ਜ਼ਿੰਮੇਵਾਰੀ ਆ। ਅਸੀਂ ਸਾਰੇ ਤੈਨੂੰ ਖੁਸ਼ ਦੇਖਣਾ ਚਾਹੁੰਦੇ ਹਾਂ, ਬਸ ਸਾਨੂੰ ਤੇਰੀਆਂ ਖੁਸ਼ੀਆਂ ਚਾਹੀਦੀਆਂ। ਖੁਸ਼ੀ, ਵੀਰੇ ਮੈਨੂੰ ਸੋਚਣ ਲਈ ਟਾਈਮ ਦੇ ਦਿਓ, ਮੇਰੇ ਲਈ ਬਹੁਤ ਮੁਸ਼ਕਲ ਆ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਨੂੰ ਦੇਖਣਾ। ਨਰਿੰਦਰ, ਕੋਈ ਨਹੀਂ ਟਾਈਮ ਲੈ ਲਾ, ਪਰ ਜਵਾਬ ਹਾਂ ਵਿੱਚ ਦੇਵੀਂ। ਨਾਲੇ ਇੱਕ ਖੁਸ਼ ਖਬਰੀ ਆ, ਤੂੰ ਭੂਆ ਬਣਨ ਵਾਲੀ ਆ। ਖੁਸ਼ੀ, ਹਾਂ ਸੱਚੀ ਹੈ? ਸੱਚੀ ਵੀਰੇ, ਬਹੁਤ ਬਹੁਤ ਵਧਾਈਆਂ ਤੁਹਾਨੂੰ ਤੇ ਭਾਬੀ ਨੂੰ। ਚਲੋ ਠੀਕ ਹੈ ਵੀਰੇ, ਮੈਂ ਸਾਰਿਆਂ ਨੂੰ ਖੁਸ਼ਖਬਰੀ ਦੇ ਦੇਵਾਂ। ਇਹ ਕਹਿ ਕੇ ਖੁਸ਼ੀ ਨੇ ਫੋਨ ਕੱਟ ਦਿੱਤਾ। ਫਿਰ ਹਾਲ ਵਿੱਚ ਆ ਕੇ ਸਾਰਿਆਂ ਨੂੰ ਖੁਸ਼ਖਬਰੀ ਦੱਸੀ। ਗੁਰੀ ਨੂੰ ਜੱਫੀ ਪਾ ਕੇ ਕਹਿਣ ਲੱਗੇ, ਨਰਿੰਦਰ ਵੀਰੇ ਦਾ ਫੋਨ ਆਇਆ, ਗੁਰੀ ਆਪਾਂ ਭੂਆ ਬਣਨ ਵਾਲੇ ਆ। ਸਾਰਾ ਪਰਿਵਾਰ ਖੁਸ਼ ਸੀ, ਸਾਰੇ ਜਾਣੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗੇ। ਸ਼ਿੰਦਰ ਨੂੰ ਫੋਨ ਕਰਕੇ ਸਭ ਨੇ ਵਧਾਈਆਂ ਦਿੱਤੀਆਂ। ਦੋਵੇਂ ਪਰਿਵਾਰ ਬਹੁਤ ਖੁਸ਼ ਸੀ। ਘਰ ਵਿੱਚ ਬਹੁਤ ਦਿਨਾਂ ਬਾਅਦ ਖੁਸ਼ੀਆਂ ਨੇ ਪੈਰ ਰੱਖਿਆ ਸੀ। ਹੁਣ ਤਾਂ ਸਭ ਇਹੀ ਸੋਚਦੇ ਸੀ ਕਿ ਖੁਸ਼ੀ ਵੀ ਵਿਆਹ ਲਈ ਮੰਨ ਜਾਵੇ, ਪਰ ਕਿਸੇ ਨੇ ਵੀ ਖੁਸ਼ੀ ਨੂੰ ਕੁਝ ਨਾ ਕਿਹਾ। ਖੁਸ਼ੀ ਦੋ ਤਿੰਨ ਦਿਨ ਲਈ ਇਹ ਸੋਚਦੀ ਰਹੀ ਕਿ ਮੇਰੇ ਲਈ ਕੀ ਸਹੀ ਹੈ ਕੀ ਗਲਤ। ਜੇ ਉਹ ਆਪਣੀ ਰਾਜਪ੍ਰੀਤ ਲਈ ਵਿਆਹ ਲਈ ਹਾਂ ਕਰਦੀ ਤੇ ਖੁਦ ਦਾ ਮਨ ਮਾਰ ਕੇ ਜੀਣਾ ਪੈਣਾ, ਕਿਸੇ ਹੋਰ ਨੂੰ ਰਾਜਵੰਤ ਦੀ ਜਗ੍ਹਾ ਨਹੀਂ ਦੇ ਸਕਦੀ ਸੀ। ਖੁਸ਼ੀ ਸੋਚਦੀ ਆ ਜੇ ਵਿਆਹ ਲਈ ਮਨਾ ਕਰਦੀ ਆ ਤਾਂ ਸਾਰਿਆਂ ਨੇ ਕਹਿਣਾ ਸਵਾਰਥੀ, ਆਪਣੀ ਧੀ ਬਾਰੇ ਨਹੀਂ ਸੋਚਦੀ। ਖੁਸ਼ੀ ਬਹੁਤ ਤਕਲੀਫ ਵਿੱਚੋਂ ਦੀ ਲੰਘ ਰਹੀ ਸੀ। ਪਤਾ ਨਹੀਂ ਮੈਂ ਸਹੀ ਆ ਕਿ ਗਲਤ, ਪਰ ਮੈਨੂੰ ਕੋਈ ਨਹੀਂ ਸਮਝਦਾ। ਖੁਸ਼ੀ ਇਹੀ ਸੋਚਾਂ ਸੋਚਦੀ ਹੈ ਕਿ ਸੁਖਦੀਪ ਦਾ ਫੋਨ ਆ ਗਿਆ। ਹਾਲ ਚਾਲ ਪੁੱਛਣ ਤੋਂ ਬਾਅਦ ਅਹ ਸੁਖ ਕਹਿਣ ਲੱਗਿਆ, ਕੀ ਹਾਲ ਖੁਸ਼ੀ, ਅੱਜ ਇੰਨੀ ਚੁੱਪ ਧਾਰੀ ਹੈ? ਖੁਸ਼ੀ, ਸੁੱਖ ਕਰਦੇ ਫਿਰ ਵਿਆਹ ਦੀਆਂ ਗੱਲਾਂ ਕਰਦੇ ਆ। ਨਰਿੰਦਰ ਵੀਰਾ, ਰਿੰਪੀ ਭੈਣ, ਘਰੇ ਵੀ ਸਭ, ਮੈਨੂੰ ਕੋਈ ਸਮਝ ਨਹੀਂ ਆਉਂਦਾ। ਸੁਖਦੀਪ, ਖੁਸ਼ੀ ਤੂੰ ਕਿਉਂ ਨਹੀਂ ਅੱਗੇ ਵਧਣਾ ਚਾਹੁੰਦੀ? ਖੁਸ਼ੀਆਂ ਤੇ ਤੇਰਾ ਵੀ ਹੱਕ ਆ। ਖੁਸ਼ੀ, ਸੁੱਖ ਤੂੰ ਸਮਝਦਾ ਕਿਉਂ ਨਹੀਂ? ਮੇਰੀ ਧੀ ਨੇ ਰੁੱਲ ਜਾਣਾ। ਕਿਸੇ ਨੇ ਨਹੀਂ ਰਾਜਪ੍ਰੀਤ ਨੂੰ ਆਪਣੀ ਧੀ ਕਰਕੇ ਨਹੀਂ ਜਾਣਨਾ। ਸੁਖਪ੍ਰੀਤ, ਮੈਂ ਮੰਨਦਾ ਰਾਜਪ੍ਰੀਤ ਮੇਰੀ ਧੀ ਆ, ਬਸ ਤੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ, ਕੀ ਕਹੀ ਜਾਨਾ ਤੂੰ? ਮੈਨੂੰ ਕੋਈ ਸਮਝ ਨਹੀਂ ਆਈ। ਸੁਖ ਸੁਖਦੀਪ, ਖੁਸ਼ੀ ਤੂੰ ਕਦੇ ਵੀ ਨਹੀਂ ਕੁਝ ਸਮਝਦੀ। ਖੁਸ਼ੀ, ਮੇਰੇ ਨਾਲ ਵਿਆਹ ਕਰਾਏਂਗੀ? ਮੈਂ ਤੈਨੂੰ ਤੇ ਰਾਜਪ੍ਰੀਤ ਨੂੰ ਸਾਰੀ ਉਮਰ ਖੁਸ਼ ਰੱਖੂੰਗਾ। ਖੁਸ਼ੀ, ਕੀ ਕਹੀ ਜਾਨਾ ਸੁੱਖ? ਆਪਣੀ ਦੋਸਤੀ ਵਿੱਚ ਆ ਵਿਆਹ ਵਾਲੀ ਕਿੱਥੋਂ ਆ ਗਈ? ਐਵੇਂ ਕਿਵੇਂ ਤੂੰ ਸੋਚ ਸਕਦਾ? ਲੱਗਦਾ ਤੈਨੂੰ ਮੇਰੇ ਤੇ ਤਰਸ ਆਉਣ ਲੱਗ ਗਿਆ। ਖੁਸ਼ੀ ਨੂੰ ਬਹੁਤ ਬੁਰਾ ਲੱਗਿਆ। ਸੁੱਖ ਤੂੰ ਮੇਰਾ ਉਹ ਦੋਸਤ ਜੋ ਮੇਰੇ ਸਭ ਤੋਂ ਨੇੜੇ ਸੀ। ਇਹ ਕਹਿ ਕੇ ਖੁਸ਼ੀ ਨੇ ਫੋਨ ਕੱਟ ਦਿੱਤਾ। ਸੁਖਦੀਪ ਨੇ ਦੁਬਾਰਾ ਤੋਂ ਦੋ ਵਾਰੀ ਕਾਲ ਕੀਤੀ, ਪਰ ਖੁਸ਼ੀ ਨੇ ਫੋਨ ਨਹੀਂ ਚੱਕਿਆ। ਖੁਸ਼ੀ ਨੂੰ ਕੁਝ ਸਮਝ ਨਹੀਂ ਆਈ ਕਿ ਸੁੱਖ ਨੇ ਐਵੇਂ ਕਿਉਂ ਕਿਹਾ। ਸ਼ਾਇਦ ਨਰਿੰਦਰ ਵੀਰੇ ਨੇ ਸੁੱਖ ਨੂੰ ਮੇਰੇ ਨਾਲ ਵਿਆਹ ਕਰਨ ਲਈ ਕਿਹਾ ਹੋਣਾ। ਸੁੱਖ ਤਾਂ ਵੀਰੇ ਦੀ ਕੋਈ ਗੱਲ ਨਹੀਂ ਮੋੜਦਾ। ਖੁਸ਼ੀ ਨੂੰ ਬਹੁਤ ਤਕਲੀਫ ਹੋਈ ਕਿ ਵੀਰੇ ਹੋਣਾ ਨੇ ਕੀ ਸੋਚ ਕੇ ਸੁੱਖ ਨੂੰ ਵਿਆਹ ਲਈ ਕਿਹਾ।
ਖੁਸ਼ੀ ਸੋਚਦੀ ਹੈ ਕਿ ਜਦੋਂ ਸੁੱਖ ਕੈਨੇਡਾ ਪੱਕਾ ਹੋ ਗਿਆ, ਆਂਟੀ ਜੀ ਕਿੰਨੀ ਧੂਮ-ਧਾਮ ਨਾਲ ਉਹਦਾ ਵਿਆਹ ਕਰਨਗੇ। ਨਰਿੰਦਰ ਵੀਰਾ ਪਤਾ ਨਹੀਂ ਕੀ ਸੋਚੀ ਜਾਂਦਾ। ਖੁਸ਼ੀ ਕਦੇ ਕੁਝ ਸੋਚਦੀ ਹੈ, ਕਦੇ ਕੁਝ, ਨਾ ਹੀ ਉਹਨੂੰ ਨੀਂਦ ਆਉਂਦੀ ਹੈ। ਉਦੋਂ ਹੀ ਸੁੱਖ ਦਾ ਮੈਸੇਜ ਆ ਗਿਆ। ਖੁਸ਼ੀ ਨੇ ਬਿਨਾਂ ਦੇਖੇ ਹੀ ਫੋਨ ਰੱਖ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਖੁਸ਼ੀ ਨੂੰ ਨੀਂਦ ਕਿੱਥੇ। ਉਹ ਬਹੁਤ ਪਰੇਸ਼ਾਨ ਹੋਈ, ਉੱਠ ਕੇ ਮੂੰਹ ਧੋ ਕੇ ਆਈ, ਫਿਰ ਪਤਾ ਨਹੀਂ ਕਿਉਂ ਬੇਚੈਨ ਹੋ ਗਈ। ਫਿਰ ਪਾਠ ਕਰਨ ਬੈਠ ਗਈ। ਪਾਠ ਕਰਕੇ ਉਹ ਅਰਦਾਸ ਕਰਨ ਲੱਗੀ ਕਿ ਰੱਬ ਜੀ, ਕਿਉਂ ਮੇਰੇ ਪਰਿਵਾਰ ਵਾਲੇ ਸੁਖਦੀਪ ਦਾ ਜੀਵਨ ਖਰਾਬ ਕਰਨ ਲੱਗੇ ਨੇ? ਮੈਂ ਰਾਜਵੰਤ ਨੂੰ ਨਹੀਂ ਭੁੱਲ ਸਕਦੀ। ਉਧਰ ਸੁਖਦੀਪ ਮੈਸੇਜ ਦੇ ਜਵਾਬ ਦੇ ਇੰਤਜ਼ਾਰ ਵਿੱਚ ਬੈਠਾ ਸੋਚਦਾ ਕਿ ਨਰਿੰਦਰ ਵੀਰਾ ਖੁਸ਼ੀ ਦੇ ਭਵਿੱਖ ਬਾਰੇ ਬਹੁਤ ਵਧੀਆ ਸੋਚਦਾ, ਪਰ ਖੁਸ਼ੀ ਆਪਣੀ ਜਗ੍ਹਾ ਸਹੀ ਆ, ਬਹੁਤ ਔਖਾ ਕਿਸੇ ਹੋਰ ਬਾਰੇ ਸੋਚਣਾ। ਮੈਂ ਅੱਜ ਤੱਕ ਨਹੀਂ ਖੁਸ਼ੀ ਤੋਂ ਬਗੈਰ ਕਿਸੇ ਹੋਰ ਬਾਰੇ ਸੋਚ ਸਕਿਆ, ਫਿਰ ਮੈਂ ਖੁਸ਼ੀ ਨੂੰ ਕਿਵੇਂ ਮਜਬੂਰ ਕਰ ਸਕਦਾ? ਫਿਰ ਉਹ ਸੋਚਦਾ, ਖੁਸ਼ੀ ਮੈਨੂੰ ਆਪਣੀ ਸਭ ਤੋਂ ਨੇੜੇ ਦੋਸਤ ਮੰਨਦੀ ਹੈ, ਮੈਂ ਉਹਦਾ ਉਹੀ ਦੋਸਤ ਬਣ ਕੇ ਸਾਰੀ ਉਮਰ ਰਹਿ ਲਊਂਗਾ, ਖੁਸ਼ੀ ਰੱਖੂੰਗਾ। ਰਾਤ ਅੱਧੀ ਬੀਤ ਗਈ, ਪਰ ਖੁਸ਼ੀ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਸੁਖ ਨੇ ਫਿਰ ਖੁਸ਼ੀ ਨੂੰ ਮੈਸੇਜ ਕੀਤਾ। ਇਸ ਵਾਰ ਖੁਸ਼ੀ ਨੇ ਫੋਨ ਚੱਕਿਆ ਤਾਂ ਮੈਸੇਜ ਪੜ੍ਹਨ ਲੱਗ ਗਈ। ਸੁਖਦੀਪ: ਖੁਸ਼ੀ, ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ। ਮੈਂ ਪਿਛਲੇ ਅੱਠ ਸਾਲਾਂ ਤੋਂ ਤੈਨੂੰ ਪਸੰਦ ਕਰਦਾ। ਇੱਕੋ ਕਲਾਸ ਵਿੱਚ ਸੀ, ਇੱਕੋ ਗਰੁੱਪ ਵਿੱਚ, ਫਿਰ ਆਪਾਂ ਦੋਸਤ ਬਣੇ, ਪਰ ਮਾਫ ਕਰਨਾ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਮੈਂ ਕਦੇ ਵੀ ਤੈਨੂੰ ਆਪਣੇ ਦਿਲ ਦੀ ਗੱਲ ਨਹੀਂ ਦੱਸ ਸਕਿਆ। ਹਮੇਸ਼ਾ ਡਰਦਾ ਰਿਹਾ ਸੀ ਕਿ ਤੇਰੇ ਕੋਲੋਂ ਇਜ਼ਹਾਰ ਕੀਤਾ ਤਾਂ ਤੂੰ ਗੁੱਸਾ ਕਰੇਂਗੀ, ਤਾਂ ਮੈਂ ਤੇਰੀ ਦੋਸਤੀ ਤੋਂ ਵੀ ਜਾਂਦਾ ਰਹੂੰ। ਘਰ ਮੰਮੀ ਨੂੰ ਵੀ ਤੇਰੇ ਬਾਰੇ ਦੱਸਿਆ ਹੋਇਆ ਸੀ। ਉਸ ਦਿਨ ਯਾਦ ਆ, ਨਰਿੰਦਰ ਵੀਰੇ ਦਾ ਨੰਬਰ ਲੈਣ ਲਈ ਫੋਨ ਕੀਤਾ ਸੀ। ਉਸ ਦਿਨ ਮੈਂ ਤੈਨੂੰ ਸਭ ਕੁਝ ਕਹਿਣਾ ਦੱਸਣਾ ਸੀ, ਪਰ ਉਸ ਤੋਂ ਪਹਿਲਾਂ ਹੀ ਖੁਸ਼ੀ ਤੈਂ ਮੈਨੂੰ ਆਪਣੇ ਵਿਆਹ ਬਾਰੇ ਦੱਸਿਆ, ਰਾਜਵੰਤ ਬਾਰੇ ਦੱਸਿਆ, ਕਿੰਨਾ ਵਧੀਆ ਇਨਸਾਨ ਆ। ਉਸ ਦਿਨ ਤੋਂ ਮੇਰਾ ਪਿਆਰ ਇਬਾਦਤ ਬਣ ਗਿਆ। ਖੁਸ਼ੀ ਮੈਸੇਜ ਪੜ੍ਹਦੇ ਹੋਏ ਕਦੇ ਹੈਰਾਨ ਹੁੰਦੀ, ਕਦੇ ਉਹਨੂੰ ਗੁੱਸਾ ਆਉਂਦਾ, ਕਦੇ ਅੱਖਾਂ ਵਿੱਚ ਹੰਝੂ ਆਉਂਦੇ। ਖੁਸ਼ੀ ਅੱਗੇ ਪੜ੍ਹਦੀ ਆ, ਸੁੱਖ ਦਾ ਲਿਖਿਆ ਸੀ ਕਿ ਫਿਰ ਮੈਂ ਸੋਚਿਆ ਕਿ ਸਾਰੀ ਉਮਰ ਤੇਰਾ ਦੋਸਤ ਬਣ ਕੇ ਰਹਾਂਗਾ। ਰਾਜਵੰਤ ਦੇ ਜਾਣ ਤੋਂ ਬਾਅਦ ਵੀ ਮੇਰੇ ਮਨ ਵਿੱਚ ਕਦੇ ਕੋਈ ਗੱਲ ਨਹੀਂ ਆਈ, ਪਰ ਇੱਕ ਦਿਨ ਨਰਿੰਦਰ ਵੀਰੇ ਨੇ ਮੈਨੂੰ ਦੱਸਿਆ, ਪਰਿਵਾਰ ਵਾਲੇ ਤੇਰੇ ਵਿਆਹ ਬਾਰੇ ਸੋਚਦੇ ਨੇ। ਸ਼ਾਇਦ ਨਰਿੰਦਰ ਵੀਰੇ ਨੇ ਹੀ ਸਭ ਤੋਂ ਪਹਿਲਾਂ ਸੋਚਿਆ। ਦੀਪੀ ਭਾਬੀ ਨੂੰ ਸਭ ਪਤਾ ਸੀ ਕਿ ਮੈਂ ਤੇਰੇ ਬਾਰੇ ਕੀ ਸੋਚਦਾ, ਤਾਂ ਵੀਰੇ ਨੇ ਮੈਨੂੰ ਪੁੱਛਿਆ ਤਾਂ ਮੈਂ ਵੀਰੇ ਕੋਲੇ ਕੁਝ ਵੀ ਨਹੀਂ ਛੁਪਾ ਸਕਿਆ। ਮੈਂ ਵੀਰੇ ਨੂੰ ਕਿਹਾ, ਜੇ ਖੁਸ਼ੀ ਮੰਨਦੀ ਹੈ ਤਾਂ ਮੈਂ ਸਾਰੀ ਉਮਰ ਖੁਸ਼ੀ ਦਾ ਸਾਥ ਨਿਭਾਊਂਗਾ। ਪਰ ਅੱਜ ਗੱਲ ਕਰਦੇ ਆਪਣੇ ਆਪ ਨੂੰ ਰੋਕ ਨਾ ਸਕਿਆ, ਤੈਨੂੰ ਵਿਆਹ ਲਈ ਪੁੱਛ ਲਿਆ। ਕੋਈ ਜਲਦੀ ਨਹੀਂ ਖੁਸ਼ੀ, ਤੂੰ ਜਦੋਂ ਮਰਜ਼ੀ ਜਵਾਬ ਦੇ ਦੀਂ। ਫਿਰ ਸੁੱਖ ਅਗਲਾ ਮੈਸੇਜ ਵੀ ਪੜ੍ਹਨ ਲੱਗੀ। ਸੁਖਦੀਪ ਨੇ ਲਿਖਿਆ ਸੀ, ਖੁਸ਼ੀ ਮਾਫ ਕਰ ਦੇ, ਮੈਂ ਸਵਾਰਥੀ ਹੋ ਗਿਆ ਸੀ। ਬਸ ਇਹ ਸੋਚ ਲਿਆ ਸੀ ਕਿ ਮੇਰਾ ਪਿਆਰ ਮੈਨੂੰ ਮਿਲ ਜਾਊ, ਤੇਰੇ ਬਾਰੇ ਨਹੀਂ ਸੋਚਿਆ। ਖੁਸ਼ੀ ਸੌਰੀ ਆ। ਮੈਸੇਜ ਦੇਖ ਕੇ ਵੀ ਖੁਸ਼ੀ ਨੇ ਉਹਨੂੰ ਰਿਪਲਾਈ ਨਹੀਂ ਕੀਤਾ। ਖੁਸ਼ੀ ਨੇ ਮੈਸੇਜ ਪੜ੍ਹ ਕੇ ਉਸੇ ਵਕਤ ਨਰਿੰਦਰ ਨੂੰ ਫੋਨ ਲਾ ਲਿਆ। ਨਰਿੰਦਰ ਫੋਨ ਚੱਕ ਕੇ ਕਹਿਣ ਲੱਗਿਆ, ਖੁਸ਼ੀ ਤੂੰ ਸੁੱਤੀ ਨਹੀਂ ਹਾਲੇ? ਟਾਈਮ ਦੇਖ, ਰਾਤ ਦਾ ਇੱਕ ਵੱਜ ਗਿਆ ਹੋਣਾ। ਖੁਸ਼ੀ: ਨੀਂਦ ਨਹੀਂ ਆਈ। ਵੀਰੇ, ਤੁਸੀਂ ਸੁੱਖ ਨਾਲ ਮੇਰੇ ਨਾਲ ਵਿਆਹ ਦੀ ਗੱਲ ਕਿਉਂ ਕੀਤੀ? ਨਰਿੰਦਰ: ਖੁਸ਼ੀ, ਉਹ ਤੈਨੂੰ ਤੇ ਰਾਜਪ੍ਰੀਤ ਨੂੰ ਬਹੁਤ ਖੁਸ਼ ਰੱਖੂਗਾ। ਸੁਖਦੀਪ ਤੇਰਾ ਬਹੁਤ ਕਰਦਾ, ਮੈਨੂੰ ਖੁਦ ਉਹਨੇ ਸਭ ਕੁਝ ਦੱਸਿਆ। ਫਿਰ ਉਹਨੇ ਘਰ ਆਪਣੀ ਮੰਮੀ ਨਾਲ ਵੀ ਤੇਰੇ ਬਾਰੇ ਦੱਸਿਆ ਹੋਇਆ। ਖੁਸ਼ੀ, ਵੀਰੇ ਗੱਲ ਦੱਸਣ ਦੀ ਨਹੀਂ, ਸੁੱਖ ਮੇਰੇ ਨਾਲ ਕਦੇ ਖੁਸ਼ ਨਹੀਂ ਰਹਿ ਸਕਦਾ। ਤੁਸੀਂ ਸਮਝ ਕਿਉਂ ਨਹੀਂ ਸਕਦੇ? ਨਰਿੰਦਰ, ਖੁਸ਼ੀ ਤੇਰੇ ਨਾਲ ਦਿਲ ਦਿਮਾਗ ਜੋ ਵੀ ਪਰੇਸ਼ਾਨੀ ਆ, ਤੇਰਾ ਦੁੱਖ ਦਰਦ ਸਭ ਸਮਝਦਾ। ਤੂੰ ਰਾਜਵੰਤ ਨੂੰ ਕਦੇ ਨਹੀਂ ਭੁੱਲ ਸਕਦੀ। ਸੁਖਦੀਪ ਰਾਜਵੰਤ ਦੀਆਂ ਯਾਦਾਂ ਦੇ ਨਾਲ ਹੀ ਤੇਰਾ ਸਾਥ ਚਾਹੁੰਦਾਗਾ। ਨਰਿੰਦਰ ਥੋੜੀ ਦੇਰ ਚੁੱਪ ਕਰ ਗਿਆ। ਖੁਸ਼ੀ ਦੇ ਜਵਾਬ ਦਾ ਇੰਤਜ਼ਾਰ ਕਰਨ ਲੱਗਾ, ਪਰ ਖੁਸ਼ੀ ਕੁਝ ਨਾ ਬੋਲੀ। ਨਰਿੰਦਰ ਫਿਰ ਕਹਿਣ ਲੱਗਿਆ, ਖੁਸ਼ੀ ਤੂੰ ਸਮਝਣ ਦੀ ਕੋਸ਼ਿਸ਼ ਕਰ, ਉਹਦਾ ਪਿਆਰ ਇਬਾਦਤ ਆ, ਉਹਦੇ ਅਹਿਸਾਸ ਸਦਾ ਤੇਰੇ ਨਾਲ ਹੁੰਦੇ ਨੇ। ਨਰਿੰਦਰ ਇੱਕ ਘੰਟਾ ਖੁਸ਼ੀ ਨੂੰ ਸਮਝਾਈ ਗਿਆ। ਟਾਈਮ ਦੇਖ ਕੇ ਖੁਸ਼ੀ ਨੂੰ ਸੌਣ ਨੂੰ ਕਹਿਣ ਲੱਗਿਆ। ਖੁਸ਼ੀ ਨੇ ਹਾਂਜੀ ਵੀਰੇ ਕਹਿ ਕੇ ਫੋਨ ਕੱਟ ਦਿੱਤਾ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗੀ। ਨਰਿੰਦਰ ਨਾਲ ਗੱਲ ਕਰਕੇ ਖੁਸ਼ੀ ਦਾ ਮਨ ਕੁਝ ਸ਼ਾਂਤ ਸ਼ਾਂਤ ਹੋ ਗਿਆ। ਉਧਰ ਨਰਿੰਦਰ ਨੇ ਫੋਨ ਕਰਕੇ ਸਾਰਾ ਕੁਝ ਰਿੰਪੀ ਭੈਣ ਨੂੰ ਦੱਸ ਦਿੱਤਾ। ਨਰਿੰਦਰ, ਭੈਣੇ ਹੁਣ ਤਾਂ ਸੁਖਦੀਪ ਨੇ ਵੀ ਖੁਸ਼ੀ ਨੂੰ ਸਭ ਕੁਝ ਦੱਸ ਦਿੱਤਾ, ਵਿਆਹ ਲਈ ਵੀ ਪੁੱਛ ਲਿਆ, ਹੁਣ ਖੁਸ਼ੀ ਨਾਲ ਗੱਲ ਕਰ ਲਓ। ਰਿੰਪੀ, ਹਾਂ ਨਰਿੰਦਰ, ਮੈਂ ਕਰਦੀ ਆ ਕੱਲ ਨੂੰ ਗੱਲ। ਕੋਈ ਨਹੀਂ, ਖੁਸ਼ੀ ਨੂੰ ਮੰਨਣਾ ਹੀ ਪੈਣਾ, ਉਹਨੂੰ ਰਿਸ਼ਤੇ ਨਿਭਾਉਣੇ ਆਉਂਦੇ ਨੇ, ਸਾਰਿਆਂ ਦਾ ਬਹੁਤ ਪਿਆਰ ਕਰਦੀ ਹੈ। ਫਿਰ ਸੁਖਦੀਪ ਬਹੁਤ ਚੰਗਾ ਮੁੰਡਾ, ਸਭ ਕੁਝ ਠੀਕ ਹੋ ਜਾਣਾ। ਨਰਿੰਦਰ, ਹਾਂਜੀ ਭੈਣੇ। ਉਧਰ ਖੁਸ਼ੀ ਜਦੋਂ ਸਵੇਰੇ ਉੱਠੀ ਤਾਂ ਉਹਦਾ ਸਿਰ ਦਰਦ ਕਰਦਾ ਸੀ। ਉੱਠ ਕੇ ਰਸੋਈ ਵਿੱਚ ਚਲੀ ਗਈ। ਖੁਸ਼ੀ, ਮੰਮੀ ਮੇਰਾ ਸਿਰ ਦਰਦ ਕਰਦਾ, ਮੈਨੂੰ ਕੋਈ ਦਵਾਈ ਦੇ ਦਿਓ। ਮਨਜੀਤ ਬੋਲੀ, ਕੀ ਹੋਇਆ ਪੁੱਤ, ਰਾਤ ਫਿਰ ਨੀਂਦ ਨਹੀਂ ਆਈ? ਖੁਸ਼ੀ, ਹਾਂਜੀ ਮੰਮੀ ਜੀ, ਘੱਟ ਹੀ ਆਈ ਆ ਨੀਂਦ ਤਾਂ। ਖੁਸ਼ੀ ਦਵਾਈ ਲੈ ਕੇ ਨਹਾਉਣ ਚਲੀ ਗਈ। ਮਨਜੀਤ ਸੋਚਣ ਲੱਗੀ, ਪਤਾ ਨਹੀਂ ਮੇਰੀ ਧੀ ਦੀ ਕਿਸਮਤ ਵਿੱਚ ਕੀ ਲਿਖਿਆ, ਕਿਉਂ ਇੰਨੀ ਤਕਲੀਫ ਲਿਖੀ ਆ ਰੱਬ ਜੀ ਖੁਸ਼ੀ ਦੇ ਜੀਵਨ ਵਿੱਚ। ਅੱਜ ਫਿਰ ਉਹ ਬਹੁਤ ਉਦਾਸ ਲੱਗਦੀ ਆ, ਹੱਥ ਜੋੜ ਅਰਦਾਸ ਕਰਦੀ ਆ ਕਿ ਪਰਮਾਤਮਾ ਭਲੀ ਕਰਿਓ। ਮਨਜੀਤ ਚਾਹ ਲੈ ਕੇ ਕਮਰੇ ਵਿੱਚ ਚਲੀ ਗਈ। ਬਲਵਿੰਦਰ ਗੁਰਦੁਆਰਾ ਸਾਹਿਬ ਜਾਣ ਲਈ ਤਿਆਰ ਸੀ। ਬਲਵਿੰਦਰ ਨੇ ਮਨਜੀਤ ਚਾਹ ਪੀਣ ਤੋਂ ਬਾਅਦ ਗੁਰਦੁਆਰਾ ਸਾਹਿਬ ਚਲੇ ਗਏ। ਮਨਜੀਤ ਨੇ ਰਸਤੇ ਵਿੱਚ ਬਲਵਿੰਦਰ ਨੂੰ ਦੱਸਿਆ ਕਿ ਅੱਜ ਖੁਸ਼ੀ ਨਾਲ ਗੱਲ ਕਰਿਓ, ਉਹਨੂੰ ਬਾਹਰ ਕਿਤੇ ਲੈ ਜਾਇਓ, ਮੈਨੂੰ ਅੱਜ ਖੁਸ਼ੀ ਫਿਰ ਉਦਾਸ ਲੱਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣ ਕੇ ਮੱਥਾ ਟੇਕਣ ਤੋਂ ਬਾਅਦ ਬਾਹਰ ਆ ਕੇ ਸੇਵਾ ਕਰਨ ਲੱਗ ਗਏ। ਖੁਸ਼ੀ ਨਿਤਨੇਮ ਕਰਕੇ ਬੈਠੀ ਸੀ ਕਿ ਗੁਰੀ ਚਾਹ ਲੈ ਕੇ ਆ ਗਈ। ਖੁਸ਼ੀ ਨੂੰ ਦੇਖ ਗੁਰੀ ਨੂੰ ਸਮਝਣ ਵਿੱਚ ਦੇਰੀ ਨਹੀਂ ਲੱਗੀ ਕਿ ਖੁਸ਼ੀ ਰਾਤ ਸੁੱਤੀ ਨਹੀਂ। ਉਹ ਚਾਹ ਲੈ ਕੇ ਖੁਸ਼ੀ ਦੇ ਕੋਲੇ ਬੈੱਡ ਤੇ ਬੈਠ ਗਈ। ਮਨਜੋਤ ਵੀ ਮਗਰ ਹੀ ਆ ਗਿਆ। ਉਹਨੇ ਆਉਂਦੇ ਹੀ ਰਾਜਪ੍ਰੀਤ ਨੂੰ ਉਠਾ ਲਿਆ। ਦੋਵੇਂ ਜਾਣੇ ਹਾਲ ਵਿੱਚ ਜਗਦੀਪ ਕੋਲੇ ਜਾ ਕੇ ਖੇਲਣ ਲੱਗ ਗਏ। ਖੁਸ਼ੀ ਗੁਰੀ ਬੋਲੀ, ਖੁਸ਼ੀ ਤੂੰ ਕਿਉਂ ਇੰਨਾ ਸੋਚਦੀ ਆ? ਦੇਖ ਤੂੰ ਆਪਣਾ ਕੀ ਹਾਲ ਕੀਤਾ ਹੋਇਆ। ਮੰਮੀ ਡੈਡੀ ਤੇਰੇ ਲਈ ਚੰਗਾ ਹੀ ਸੋਚਣਗੇ। ਖੁਸ਼ੀ ਨੇ ਸੁੱਖ ਨਾਲ ਤੇ ਨਰਿੰਦਰ ਨਾਲ ਜੋ ਗੱਲਾਂ ਹੋਈਆਂ ਸਭ ਗੁਰੀ ਨੂੰ ਦੱਸ ਦਿੱਤੀਆਂ ਤੇ ਸੁੱਖ ਦਾ ਮੈਸੇਜ ਵੀ ਗੁਰੀ ਨੂੰ ਪੜਾਇਆ। ਗੁਰੀ ਮਨ ਹੀ ਮਨ ਬਹੁਤ ਖੁਸ਼ ਸੀ ਕਿ ਸੁੱਖ ਨੇ ਖੁਸ਼ੀ ਨੂੰ ਵਿਆਹ ਬਾਰੇ ਪੁੱਛਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਵੀ ਕਰ ਦਿੱਤਾ। ਗੁਰੀ ਬੋਲੀ, ਫਿਰ ਤੂੰ ਸੁਖਦੀਪ ਨੂੰ ਕੀ ਕਿਹਾ? ਖੁਸ਼ੀ, ਮੈਂ ਕੋਈ ਜਵਾਬ ਨਹੀਂ ਦਿੱਤਾ। ਗੁਰੀ, ਕਮਲਾ ਸੁੱਖ ਤਾਂ ਵੀਰੇ ਨੇ ਕੁਝ ਨਹੀਂ ਸੋਚਿਆ ਉਹਦੇ ਗੱਲ ਕਰਨ ਤੋਂ ਪਹਿਲਾਂ। ਗੁਰੀ, ਕੀ ਗਲਤ ਸੋਚ ਲਿਆ ਵੀਰੇ ਨੇ? ਤੈਨੂੰ ਖੁਸ਼ ਦੇਖਣਾ ਚਾਹੁੰਦੇ ਆਂ ਅਸੀਂ। ਖੁਸ਼ੀ ਤੇ ਸੁੱਖ ਦੀਆਂ ਖੁਸ਼ੀਆਂ। ਗੁਰੀ, ਤੂੰ ਸਮਝਦੀ ਕਿਉਂ ਨਹੀਂ? ਉਹਦੇ ਕਿੰਨੇ ਚਾਅ ਹੋਣਗੇ ਆਪਣੇ ਵਿਆਹ ਲਈ। ਇਹ ਇਹ ਹਰ ਪਲ ਉਹਦੇ ਜੀਵਨ ਵਿੱਚ ਪਹਿਲੀ ਵਾਰ ਹੋਣਾ ਤੇ ਮੈਂ ਖੁਸ਼ੀ ਬੋਲਦੇ ਬੋਲਦੇ ਚੁੱਪ ਕਰ ਗਈ। ਗੁਰੀ, ਖੁਸ਼ੀ ਚੁੱਪ ਕਿਉਂ ਕਰ ਗਈ? ਸੁੱਖ ਆਹ ਸਭ ਕੁਝ ਸੋਚਦਾ ਹੀ ਨਹੀਂ। ਦੀਪੀ ਭਾਬੀ ਰਾਜਵੰਤ ਭਾਬੀ ਜੀ ਦੀ ਡੈਥ ਵਾਲੇ ਦਿਨ ਹੀ ਸਮਝ ਗਈ ਸੀ ਸੁੱਖ ਤੇਰਾ ਕਿੰਨਾ ਕਰਦਾ। ਫਿਰ ਮੈਂ ਵੀ ਦੇਖਿਆ ਤੇਰੀਆਂ ਤੇਰਾ ਗੱਲਾਂ ਕਰਨ ਵੇਲੇ ਬਹੁਤ ਚੰਗਾ ਮੁੰਡਾ, ਮੇਰੀ ਭੈਣ ਬਣ ਕੇ ਸੋਚ ਕੇ ਜਵਾਬ ਦੇਵੀਂ। ਇੰਨਾ ਕਹਿ ਕੇ ਗੁਰੀ ਰਸੋਈ ਵਿੱਚ ਚਲੀ ਗਈ। ਖੁਸ਼ੀ ਉੱਠ ਮਨਜੋਤ ਤੇ ਰਾਜਪ੍ਰੀਤ ਕੋਲੇ ਚਲੀ ਗਈ। ਉਹਨਾਂ ਨੂੰ ਆਉਣ ਲੱਗੀ। ਬਲਵਿੰਦਰ ਤੇ ਮਨਜੀਤ ਵੀ ਉਦੋਂ ਘਰ ਆ ਗਏ। ਸਾਰੇ ਜਾਣੇ ਰੋਟੀ ਖਾਣ ਲੱਗ ਪਏ ਬੈਠ ਕੇ। ਖੁਸ਼ੀ ਹੁਣ ਕੁਝ ਠੀਕ ਸੀ। ਫਿਰ ਸਾਰੇ ਜਾਣੇ ਬੱਚਿਆਂ ਨਾਲ ਹੱਸਣ ਖੇਡਣ ਲੱਗ ਗਏ। ਕਿਸੇ ਨੇ ਕੋਈ ਗੱਲ ਨਾ ਛੇੜੀ ਜਿਹਦੇ ਨਾਲ ਖੁਸ਼ੀ ਨੂੰ ਤਕਲੀਫ ਹੋਵੇ। ਬਲਵਿੰਦਰ, ਖੁਸ਼ੀ ਪੁੱਤ ਤੁਸੀਂ ਸਾਰੇ ਜਾਣੇ ਤਿਆਰ ਹੋ ਜਾਇਓ, ਅੱਜ ਆਪਾਂ ਕਿਤੇ ਬਾਹਰ ਘੁੰਮ ਕੇ ਆਵਾਂਗੇ। ਜਗਦੀਪ ਨੂੰ ਵੀ ਤੂੰ ਆਪਣੇ ਸਰ ਨੂੰ ਪੁੱਛ ਲੈ, ਛੁੱਟੀ ਮਿਲ ਜਾਊ। ਜਗਦੀਪ, ਡੈਡੀ ਜੀ ਅੱਜ ਉਹਨਾਂ ਨੇ ਚੰਡੀਗੜ੍ਹ ਨੂੰ ਜਾਣਾ, ਅੱਜ ਤੇ ਮੁਸ਼ਕਲ ਆ, ਤੁਸੀਂ ਜਾਓ। ਘੰਟੇ ਵਿੱਚ ਸਾਰੇ ਜਾਣੇ ਤਿਆਰ ਹੋ ਗਏ ਤੇ ਗੁਰੀ ਲੁਧਿਆਣੇ ਫਿਲਮ ਦੇਖਣ ਨੂੰ ਕਹਿਣ ਲੱਗੀ। ਉਹਨੇ ਕੱਪੜੇ ਵੀ ਖਰੀਦਣੇ ਸੀ। ਖੁਸ਼ੀ ਨੇ ਵੀ ਫਿਲਮ ਦੇਖਣ ਨੂੰ ਹਾਮੀ ਭਰ ਦਿੱਤੀ। ਸਾਰੇ ਜਾਣੇ ਚਲੇ ਗਏ। ਜਦੋਂ ਵਾਪਸ ਆਏ ਤਾਂ ਖੁਸ਼ੀ ਦੇ ਚਿਹਰੇ ਤੇ ਵੀ ਮੁਸਕਾਨ ਸੀ। ਬਹੁਤ ਟਾਈਮ ਬਾਅਦ ਉਹ ਸਾਰੇ ਇਕੱਠੇ ਗਏ ਸੀ। ਫਿਰ ਤਿੰਨ ਦਿਨਾਂ ਬਾਅਦ ਦਿਨ ਰਿੰਪੀ ਨੇ ਖੁਸ਼ੀ ਨਾਲ ਗੱਲ ਕੀਤੀ। ਰਿੰਪੀ ਤੇ ਉਹਦੇ ਪਤੀ ਨੇ ਬਹੁਤ ਗੱਲਾਂ ਸਮਝਾਈਆਂ ਤੇ ਮੁੱਕਦੀ ਗੱਲ ਉਹਨਾਂ ਕਹਿ ਦਿੱਤੀ ਕਿ ਖੁਸ਼ੀ ਵਿਆਹ ਤਾਂ ਤੇਰੇ ਡੈਡੀ ਨੇ ਕਰਨਾ, ਚਾਹੇ ਹੁਣ ਕਰ ਦੇਣ ਚਾਹੇ ਪੰਜ ਸਾਲ ਨੂੰ, ਉਹ ਤੇ ਖੁਸ਼ੀ ਤੈਨੂੰ ਪਤਾ ਹੀ ਆ। ਸੁਖਦੀਪ ਬਹੁਤ ਚੰਗਾ ਮੁੰਡਾ, ਤੂੰ ਉਹਨੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ ਆਪਣੀ ਨਣਦ ਨੂੰ ਕੁਝ ਨਾ ਬੋਲੀ, ਬਸ ਹਰ ਗੱਲ ਤੇ ਹਾਂਜੀ ਹਾਂਜੀ ਕਰੀ ਗਈ, ਪਰ ਮਨ ਉਹਦਾ ਹਾਲੇ ਵੀ ਡੋਲਦਾ ਸੀ। ਰਿੰਪੀ ਦੇ ਗੱਲ ਕਰਦੇ ਕਰਦੇ ਉਹਦੇ ਪਤੀ ਨੇ ਖੁਸ਼ੀ ਨੂੰ ਪੁੱਛਿਆ, ਖੁਸ਼ੀ ਹਰ ਗੱਲ ਤੇ ਹਾਂਜੀ ਨਾ ਕਹਿ, ਤੂੰ ਆਪ ਵੀ ਦੱਸ ਤੇਰਾ ਦਿਲ ਕੀ ਕਹਿੰਦਾ, ਅਸੀਂ ਤੇਰਾ ਚੰਗਾ ਹੀ ਸੋਚਾਂਗੇ। ਖੁਸ਼ੀ, ਭਾਜੀ ਮੈਨੂੰ ਪਤਾ ਡੈਡੀ ਜੀ ਨੇ ਮੇਰਾ ਵਿਆਹ ਤਾਂ ਕਰਨਾ ਹੀ ਹੈ, ਸ਼ਾਇਦ ਉਹ ਜੋ ਸੋਚਦੇ ਆ ਉਹ ਵੀ ਸਹੀ ਆ, ਪਰ ਸੁੱਖ ਨਾਲ ਨਹੀਂ। ਗੱਲ ਕਰਦੇ ਖੁਸ਼ੀ ਫਿਰ ਚੁੱਪ ਕਰ ਗਈ। ਰਿੰਪੀ, ਸੁਖਦੀਪ ਕਿਉਂ ਨਹੀਂ? ਇਹ ਨਾ ਸੋਚ ਕੇ ਤੇਰਾ ਪਹਿਲਾ ਵਿਆਹ ਹੋਇਆ ਸੀ ਜਾਂ ਤੂੰ ਮੇਰੇ ਵੀਰ ਦੀ ਵਿਧਵਾ, ਜਦੋਂ ਅਸੀਂ ਹੀ ਸੋਚ ਲਿਆ ਵੀ ਤੈਨੂੰ ਇਕੱਲੇ ਨਹੀਂ ਦੇਖ ਸਕਦੇ, ਬਸ ਹੁਣ ਬਹੁਤ ਟਾਈਮ ਲੈ ਲਿਆ ਤੇ ਸੋਚਣ ਲਈ, ਹੁਣ ਸੁਖਦੀਪ ਨਾਲ ਵਿਆਹ ਨੂੰ ਹਾਂ ਕਰਦੇ। ਸੁਖਦੀਪ, ਜੀ ਭੈਣੇ, ਭਾਜੀ ਤੁਸੀਂ ਇੱਕ ਵਾਰੀ ਸੁੱਖ ਨਾਲ ਗੱਲ ਕਰ ਲਓ, ਨਰਿੰਦਰ ਵੀਰਾ ਤਾਂ ਮੇਰੀ ਗੱਲ ਸਮਝਦਾ ਨਹੀਂ। ਰਿੰਪੀ ਨੇ ਹਾਂ ਕਰਤੀ ਕਿ ਤੇਰੇ ਭਾਜੀ ਕਿਸੇ ਦਿਨ ਵੇਲੇ ਵਿਹਲੇ ਟਾਈਮ ਗੱਲ ਕਰ ਲੈਣਗੇ, ਪਰ ਤੂੰ ਕੋਈ ਟੈਨਸ਼ਨ ਨਹੀਂ ਲੈਣੀ, ਨਾ ਕੁਝ ਸੋਚਣਾ। ਕਿੰਨਾ ਹੀ ਟਾਈਮ ਰਿੰਪੀ ਹੁਣੀ ਦੋਵੇਂ ਜਾਣੇ ਖੁਸ਼ੀ ਨਾਲ ਗੱਲਾਂ ਕਰਦੇ ਰਹੇ, ਉਹਨਾਂ ਨੂੰ ਸਮਝਾਈ ਗਏ। ਫਿਰ ਖੁਸ਼ੀ ਨੂੰ ਕਿਹਾ ਕਿ ਮਾਸੀ ਜੀ ਨਾਲ ਗੱਲ ਕਰਵਾ ਦੇ। ਖੁਸ਼ੀ ਰਸੋਈ ਵਿੱਚ ਜਾ ਕੇ ਮੰਮੀ ਰਿੰਪੀ ਭੈਣ ਨਾਲ ਗੱਲ ਕਰਿਓ ਤੇ ਖੁਦ ਰੋਟੀ ਬਣਾਉਣ ਲੱਗ ਗਈ। ਰਿੰਪੀ ਨੇ ਰਸਮੀ ਫਤਿਹ ਬੁਲਾਈ ਤੇ ਬਾਅਦ ਵਿੱਚ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਣ ਤੋਂ ਬਾਅਦ ਮਾਸੀ ਜੀ ਖੁਸ਼ਪ੍ਰੀਤ ਵਿਆਹ ਲਈ ਮੰਨ ਗਈ ਆ, ਬਸ ਉਹਦੇ ਜੀਜਾ ਜੀ ਇੱਕ ਵਾਰੀ ਸੁਖਦੀਪ ਨਾਲ ਗੱਲ ਕਰ ਲੈਣ, ਫਿਰ ਤੁਸੀਂ ਸੁਖਦੀਪ ਦੇ ਪਰਿਵਾਰ ਨਾਲ ਗੱਲ ਕਰ ਲਿਓ। ਮਨਜੀਤ, ਸ਼ੁਕਰ ਆ ਪ੍ਰਮਾਤਮਾ ਦਾ ਧੀਏ, ਸਾਡਾ ਤਾਂ ਹੁਣ ਖੁਸ਼ੀ ਨਾਲ ਵਿਆਹ ਬਾਰੇ ਗੱਲ ਕਰਨ ਨੂੰ ਦਿਲ ਨਹੀਂ ਸੀ ਕਰਦਾ। ਮੇਰੇ ਤੋਂ ਨਹੀਂ ਝੱਲ ਹੁੰਦੀ ਸੀ ਜਦੋਂ ਰੋਣ ਲੱਗ ਜਾਂਦੀ ਸੀ। ਰਿੰਪੀ, ਮਾਸੀ ਜੀ ਬਸ ਹੁਣ ਸਾਰੇ ਦੁੱਖ ਕੱਟੇ ਜਾਣਗੇ, ਘਰ ਸਭ ਦਾ ਮੂੰਹ ਮਿੱਠਾ ਕਰਵਾਓ। ਮਾਸੀ ਜੀ, ਦੁੱਖ ਤਾਂ ਭੁੱਲਦਾ ਨਹੀਂ ਹੁੰਦਾ, ਪਰ ਹੁਣ ਖੁਸ਼ੀਆਂ ਵੀ ਰੱਜ ਕੇ ਮਨਾਇਓ।
ਮਨਜੀਤ ਨੇ ਰਿੰਪੀ ਨਾਲ ਗੱਲ ਕਰਨ ਤੋਂ ਬਾਅਦ ਆ ਕੇ ਖੁਸ਼ੀ ਨੂੰ ਗਲਵੱਕੜੀ ਵਿੱਚ ਲੈ ਕੇ ਪਿਆਰ ਦਿੱਤਾ। ਮਨਜੀਤ, ਧੀਏ ਬਹੁਤ ਖੁਸ਼, ਵਧੀਆ ਫੈਸਲਾ ਲਿਆ। ਬਹੁਤਿਆਂ ਦੇ ਕਰਮਾਂ ਵਿੱਚ ਦੋ ਸੰਯੋਗ ਲਿਖੇ ਹੁੰਦੇ ਨੇ। ਕਈ ਵਾਰ ਕੋਈ ਪਿਛਲੇ ਜਨਮ ਦਾ ਵਾਧਾ ਘਾਟਾ ਜੋ ਪ੍ਰਮਾਤਮਾ ਪੂਰਾ ਕਰਦਾ। ਮੇਰਾ ਪੁੱਤ ਹੁਣ ਤੂੰ ਖੁਸ਼ ਰਿਹਾ ਕਰ। ਖੁਸ਼ੀ, ਹਾਂਜੀ ਮੰਮਾ। ਗੁਰੀ ਨੇ ਰਸੋਈ ਆਉਂਦੇ ਸਭ ਕੋਲੇ ਸੁਣ ਲਿਆ। ਉਹਨਾਂ ਨੇ ਵੀ ਆਉਂਦੇ ਗੁਰੀ ਨੂੰ ਗਲੇ ਮਿਲੇ ਤੇ ਵਧਾਈਆਂ ਦਿੱਤੀਆਂ। ਮਨਜੀਤ ਨੇ ਬਲਵਿੰਦਰ ਨੂੰ ਵੀ ਦੱਸ ਦਿੱਤਾ। ਬਲਵੀਰ ਬਲਵਿੰਦਰ ਇੰਨਾ ਖੁਸ਼ ਹੋਇਆ ਕਿ ਉਹਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਗੁਰੀ ਮਜ਼ਾਕ ਕਰਨ ਲੱਗੀ, ਡੈਡੀ ਹਾਲੇ ਥੋੜਾ ਖੁਸ਼ੀ ਦੀ ਵਿਦਾਈ ਹੋਈ ਹੈ, ਤੁਸੀਂ ਹੁਣੇ ਦਿਲ ਘਟਾਈ ਜਾਂਦੇ ਹੋ। ਬਲਵਿੰਦਰ, ਉਹ ਨਹੀਂ ਪੁੱਤ, ਮੈਂ ਤਾਂ ਬਹੁਤ ਖੁਸ਼ ਹਾਂ। ਬਲਵਿੰਦਰ ਖੁਸ਼ੀ ਨੂੰ ਕੋਲ ਜਾ ਕੇ ਉਹਦੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗਿਆ, ਧੀਏ ਬਹੁਤ ਵਧੀਆ ਫੈਸਲਾ ਲਿਆ, ਪ੍ਰਮਾਤਮਾ ਮੇਰੀ ਖੁਸ਼ੀ ਦੇ ਜੀਵਨ ਵਿੱਚ ਖੁਸ਼ੀਆਂ ਹੀ ਰਹਿਣ, ਕਦੇ ਦੁੱਖ ਨਾ ਆਵੇ ਮੇਰੀ ਧੀ ਦੀ ਜ਼ਿੰਦਗੀ ਵਿੱਚ। ਅੱਜ ਬਲਵਿੰਦਰ ਤੇ ਮਨਜੀਤ ਹੁਣੀ ਸਾਰੇ ਜਾਣੇ ਬਹੁਤ ਖੁਸ਼ ਸੀ। ਉਧਰ ਸੁਖਦੀਪ ਨੂੰ ਹਫ਼ਤਾ ਹੋ ਗਿਆ ਸੀ ਖੁਸ਼ੀ ਦੇ ਮੈਸੇਜ ਦਾ ਇੰਤਜ਼ਾਰ ਕਰਦੇ ਨੂੰ, ਪਰ ਖੁਸ਼ੀ ਦਾ ਰਿਪਲਾਈ ਨਹੀਂ ਆਇਆ। ਸੁਖਦੀਪ ਆਪਣੇ ਆਪ ਨੂੰ ਕੋਸਣ ਲੱਗਾ, ਕਿਉਂ ਮੈਂ ਬਿਨਾਂ ਸੋਚੇ ਸਮਝੇ ਖੁਸ਼ੀ ਨੂੰ ਆਪਣੇ ਦਿਲ ਦਾ ਹਾਲ ਸੁਣਾ ਦਿੱਤਾ। ਮੈਨੂੰ ਪਤਾ ਸੀ ਉਹ ਰਾਜਵੰਤ ਦੀ ਜਗ੍ਹਾ ਕਿਸੇ ਹੋਰ ਬਾਰੇ ਨਹੀਂ ਸੋਚ ਸਕਦੀ। ਮੈਂ ਖੁਸ਼ੀ ਨੂੰ ਬਹੁਤ ਤਕਲੀਫ ਦਿੱਤੀ ਹੈ, ਖੁਸ਼ੀ ਮੇਰੇ ਨਾਲ ਪੱਕਾ ਨਾਰਾਜ਼ ਹੋ ਗਈ। ਇਹੀ ਸੋਚ ਉਹ ਖੁਸ਼ੀ ਨੂੰ ਫੋਨ ਲਾ ਲੈਂਦਾ, ਉਹਦੇ ਨਾਲ ਗੱਲ ਕਰਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਸੁੱਖ ਦਾ ਨੰਬਰ ਦੇ ਖੁਸ਼ੀ ਫੋਨ ਨਹੀਂ ਚੱਕਦੀ। ਫਿਰ ਉਹ ਨਰਿੰਦਰ ਤੋਂ ਗੁਰੀ ਦਾ ਨੰਬਰ ਲੈ ਕੇ ਫੋਨ ਕਰਦਾ। ਗੁਰੀ ਦੇ ਫੋਨ ਚੁੱਕਦੇ ਸਾਰ ਹੀ ਸੁਖਦੀਪ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਉਂਦਾ, ਫਿਰ ਹਾਲ ਚਾਲ ਪੁੱਛਦਾ ਤੇ ਗੁਰੀ ਨੂੰ ਕਹਿੰਦਾ, ਭੈਣੇ ਖੁਸ਼ਪ੍ਰੀਤ ਨਾਲ ਗੱਲ ਕਰਾ ਦਿਓ, ਖੁਸ਼ੀ ਮੇਰੇ ਨਾਲ ਨਾਰਾਜ਼ ਹੈ, ਮੇਰਾ ਫੋਨ ਨਹੀਂ ਚੱਕਦੀ। ਗੁਰੀ ਹੱਸਦੇ ਹੋਏ, ਫਿਰ ਔਖਾ ਭਰਾਵਾ, ਉਸ ਨਹੀਂ ਗੱਲ ਉਹ ਨਹੀਂ ਗੱਲ ਕਰ ਸਕਦੀ ਜੇ ਗੁੱਸੇ ਹੋਵੇ ਤਾਂ। ਸੁਖਦੀਪ, ਜੀ ਭੈਣੇ ਠੀਕ ਹੈ। ਗੁਰੀ, ਉਹ ਵੈਸੇ ਹੀ ਕਿਹਾ, ਲੈ ਗੱਲ ਕਰ ਖੁਸ਼ੀ ਨਾਲ। ਗੁਰੀ ਨੇ ਖੁਸ਼ੀ ਨੂੰ ਫੋਨ ਦੇ ਕੇ ਗੱਲ ਕਰਨਾ, ਗੱਲ ਕਰ ਲੈ ਸੁਖਦੀਪ ਨਾਲ। ਖੁਸ਼ੀ, ਮੈਂ ਨਹੀਂ ਗੱਲ ਕਰਨੀ। ਗੁਰੀ ਨੇ ਧੱਕੇ ਨਾਲ ਖੁਸ਼ੀ ਨੂੰ ਫੋਨ ਫੜਾ ਦਿੱਤਾ, ਪਰ ਖੁਸ਼ੀ ਕੁਝ ਨਾ ਬੋਲੀ। ਸੁਖਦੀਪ, ਗਲਤੀ ਹੋ ਗਈ ਖੁਸ਼ੀ, ਮਾਫ ਕਰ ਦੇ ਯਾਰ। ਖੁਸ਼ੀ ਕੁਝ ਨਾ ਬੋਲੀ। ਸੁਖਦੀਪ, ਕੁਝ ਤਾਂ ਬੋਲ ਖੁਸ਼ੀ, ਮੇਰੇ ਤੋਂ ਤੇਰੀ ਨਾਰਾਜ਼ਗੀ ਨਹੀਂ ਝੱਲ ਹੁੰਦੀ। ਖੁਸ਼ੀ, ਕੀ ਬੋਲਾਂ, ਛੱਡਿਆ ਮੈਨੂੰ ਬੋਲਣ ਜੋਗੀ। ਸੁਖਦੀਪ, ਮਾਫੀ। ਖੁਸ਼ੀ, ਸੁੱਖ ਤੈਨੂੰ ਆਪਣੀ ਦੋਸਤੀ ਚੰਗੀ ਨਹੀਂ ਲੱਗਦੀ ਸੀ? ਘਰਦਿਆਂ ਨੇ ਮੇਰਾ ਵਿਆਹ ਕਰਨਾ ਸੀ, ਜਿੱਥੇ ਮਰਜ਼ੀ ਕਰਦੇ, ਤੂੰ ਕਿਉਂ ਵਿੱਚ ਆਇਆ? ਤੈਂ ਆਪਣੇ ਬਾਰੇ ਕੁਝ ਨਹੀਂ ਸੋਚਿਆ? ਤੇਰੇ ਵੀ ਕੁਝ ਸੁਪਨੇ ਹੋਣਗੇ। ਸੁਖਦੀਪ, ਮੇਰਾ ਹਰ ਸੁਪਨਾ, ਹਰ ਅਹਿਸਾਸ ਤੇਰੇ ਨਾਲ ਆ ਖੁਸ਼ੀ, ਪਰ ਖੁਸ਼ੀ ਜੇ ਤੇਰਾ ਨਹੀਂ ਮਨ ਵਿਆਹ ਕਰਾਉਂਦਾ, ਆਪਾਂ ਫਿਰ ਵੀ ਦੋਸਤ ਰਹਾਂਗੇ। ਖੁਸ਼ੀ, ਮੈਂ ਅੱਜ ਤੱਕ ਤੇਰੇ ਤੋਂ ਬਗੈਰ ਕਿਸੇ ਹੋਰ ਬਾਰੇ ਨਹੀਂ ਸੋਚ ਸਕਿਆ, ਬਹੁਤ ਔਖਾ ਹੁੰਦਾ, ਇਸ ਲਈ ਮੈਂ ਤੈਨੂੰ ਕਦੇ ਨਹੀਂ ਕਹਿ ਸਕਦਾ ਰਾਜਵੰਤ ਨੂੰ ਭੁੱਲ ਕੇ ਕਿਸੇ ਬਾਰੇ ਸੋਚ। ਖੁਸ਼ੀ, ਪੱਕਾ? ਸੁਖਦੀਪ, ਜਮਾਂ ਪੱਕਾ ਵਾਲਾ ਵਾਅਦਾ। ਖੁਸ਼ੀ, ਮੈਂ ਤੈਨੂੰ ਰੁੱਕ ਕੇ ਫੋਨ ਲਾਉਣਾ, ਕਿਸ ਦਾ ਫੋਨ ਆਉਂਦਾ ਮੈਨੂੰ। ਖੁਸ਼ੀ ਦਾ ਫੋਨ ਕੱਟਣ ਤੋਂ ਬਾਅਦ ਸੁਖਦੀਪ ਦੂਜੀ ਕਾਲ ਤੇ ਹੈਲੋ ਕਹਿੰਦਾ ਤਾਂ ਅੱਗੋਂ ਰਿੰਪੀ ਆਪਣੇ ਬਾਰੇ ਦੱਸ ਕੇ ਸੁਖਦੀਪ ਦਾ ਹਾਲ ਚਾਲ ਪੁੱਛਦੀ ਆ। ਸੁਖਦੀਪ ਨੇ ਦੋਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਈ, ਪਰਿਵਾਰ ਦਾ ਹਾਲ ਚਾਲ ਪੁੱਛਿਆ। ਰਿੰਪੀ, ਵਧੀਆ, ਇੱਧਰ ਵੀ ਸਭ। ਹਾਂਜੀ ਜੀਜਾ ਜੀ, ਮੈਨੂੰ ਨਰਿੰਦਰ ਵੀਰੇ ਨੇ ਦੱਸਿਆ ਸੀ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ। ਰਿੰਪੀ ਹੁਣੀ ਦੋਵੇਂ ਹੀ ਸੁਖਦੀਪ ਕਹਿਣ ਲੱਗੇ, ਸਾਨੂੰ ਪਤਾ ਸੁੱਖ ਤੂੰ ਸਾਰੀ ਉਮਰ ਖੁਸ਼ੀ ਦਾ ਸਾਥ ਦੇਵੋਂਗੇ, ਰਾਜਪ੍ਰੀਤ ਦਾ ਵੀ ਖਿਆਲ ਰੱਖੇਗਾ।
ਬਸ ਇੱਕੋ ਗੱਲ ਆ ਕਿ ਖੁਸ਼ਪ੍ਰੀਤ ਸ਼ਾਇਦ ਰਾਜਵੰਤ ਨੂੰ ਕਦੇ ਨਹੀਂ ਕਦੇ ਭੁੱਲ ਸਕਦੀ ਹੈ, ਪਤਾ ਨਹੀਂ ਖੁਸ਼ਪ੍ਰੀਤ ਕਦੋਂ ਤੈਨੂੰ ਬਣਾਵੇਗੀ। ਬਸ ਇਹਨਾਂ ਗੱਲਾਂ ਦਾ ਧਿਆਨ ਰੱਖੀ, ਰੱਬ ਕਰੇ ਤੁਹਾਡਾ ਦੋਵਾਂ ਦਾ ਜੀਵਨ ਪਿਆਰ ਤੇ ਖੁਸ਼ੀਆਂ ਭਰਿਆ ਬਣਿਆ ਰਹੇ ਹਮੇਸ਼ਾ। ਸੁਖਦੀਪ, ਜੀਜਾ ਜੀ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ, ਮੈਂ ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਮੈਂ ਹੁਣ ਵੀ ਖੁਸ਼ੀ ਨੂੰ ਇਹੀ ਸਮਝਾਉਂਦਾ ਸੀ, ਪਰ ਪਹਿਲਾਂ ਤੁਸੀਂ ਹੁਣ ਉਹਦੇ ਨਾਲ ਗੱਲ ਕਰ ਲਓ। ਸੁੱਖ ਨਾਲ ਉਹ ਦੋਵੇਂ ਵਾਹਵਾ ਟਾਈਮ ਗੱਲਾਂ ਕਰੀ ਗਏ ਤੇ ਬਾਅਦ ਬਲਵਿੰਦਰ ਨਾਲ ਗੱਲ ਕਰਕੇ ਕਿਹਾ ਕਿ ਮਾਸੜ ਜੀ ਤੁਸੀਂ ਸੁੱਖ ਦੇ ਪਰਿਵਾਰ ਨਾਲ ਰਿਸ਼ਤੇ ਦੀ ਗੱਲ ਕਰ ਲਓ, ਬਹੁਤ ਚੰਗਾ ਮੁੰਡਾ, ਜੇ ਉਹਦੇ ਪਰਿਵਾਰ ਵਾਲੇ ਮੰਨਦੇ ਆ ਤਾਂ ਰੋਕਾ ਕਰ ਲਓ। ਫਿਰ ਜਦੋਂ ਸੁੱਖ ਦੇ ਪੰਜਾਬ ਆਉਣ ਦਾ ਪ੍ਰੋਗਰਾਮ ਰੱਖ ਲਓ। ਫਿਰ ਰਿੰਪੀ ਨੇ ਖੁਸ਼ਪ੍ਰੀਤ ਨੂੰ ਕਿਹਾ ਕਿ ਤੇਰੇ ਭਾਜੀ ਵੱਲੋਂ ਸਭ ਕੁਝ ਠੀਕ ਹੈ, ਬਸ ਹੁਣ ਤੂੰ ਸੁੱਖ ਨੂੰ ਵਿਆਹ ਲਈ ਹਾਂ ਕਰ ਦੇ। ਖੁਸ਼ੀ, ਹਾਂਜੀ ਭੈਣ ਜੀ। ਰਿੰਪੀ ਕਿੰਨਾ ਹੀ ਟਾਈਮ ਖੁਸ਼ੀ ਨਾਲ ਗੱਲ ਕਰੀ ਗਈ, ਕਈ ਗੱਲਾਂ ਉਹ ਰਾਜਵੰਤ ਵਾਂਗ ਹੀ ਖੁਸ਼ੀ ਨੂੰ ਸਮਝਾਈਆਂ ਸਮਝਾਈ ਗਈ। ਖੁਸ਼ੀ, ਭੈਣੇ ਅੱਜ ਤਾਂ ਤੁਸੀਂ ਰਾਜਵੰਤ ਵਾਂਗ ਗੱਲਾਂ ਕਰਦੇ ਹੋ, ਏਦਾਂ ਹੀ ਮੈਨੂੰ ਸਮਝਾਉਣ ਲੱਗਦੇ ਹੋ, ਆਪਣੀ ਗੱਲ ਮਨਵਾ ਕੇ ਹਟਦੇ ਸੀ। ਜਦੋਂ ਤੁਸੀਂ ਸਾਰੇ ਜਾਣੇ ਸੋਚਦੇ ਹੋ ਮੇਰੇ ਭਲਾ ਸੋਚਦੇ ਹੋ, ਬਸ ਮੇਰਾ ਹੀ ਮਨ ਨਹੀਂ ਸੀ ਮੰਨਦਾ ਭੈਣੇ, ਪਤਾ ਨਹੀਂ ਕਿਉਂ ਲੱਗਦਾ ਕਿ ਸੁੱਖ ਲਈ ਇਹ ਠੀਕ ਨਹੀਂ। ਰਿੰਪੀ, ਬਸ ਹੁਣ ਕੁਝ ਨਹੀਂ ਸੋਚਣਾ, ਆਪਣਾ ਤੇ ਰਾਜਪ੍ਰੀਤ ਦਾ ਖਿਆਲ ਰੱਖਣਾ। ਚੱਲ ਹੁਣ ਆਪਾਂ ਕੱਲ ਨੂੰ ਗੱਲ ਕਰਦੇ ਹਾਂ, ਹੁਣ ਮੈਂ ਰਾਤ ਦੀ ਰੋਟੀ ਪਕਾਉਣੀ ਹੈ। ਖੁਸ਼ੀ, ਹਾਂਜੀ ਭੈਣੇ ਬਣਾ ਲਓ ਰੋਟੀ ਤੁਸੀਂ, ਤੇ ਫੋਨ ਕੱਟ ਦਿੱਤਾ। ਖੁਸ਼ੀ ਨੇ ਬਾਅਦ ਵਿੱਚ ਸੁੱਖ ਨੂੰ ਮੈਸੇਜ ਕਰਨ ਲੱਗ ਗਈ। ਖੁਸ਼ੀ, ਹਾਂਜੀ ਹੈਲੋ, ਇਹੋ ਜਿਹਾ ਕੀ ਮੇਰੇ ਸਾਰੇ ਪਰਿਵਾਰ ਤੇ ਜਾਦੂ ਕੀਤਾ, ਸਾਰੇ ਤੇਰੀ ਗੱਲ ਮੰਨਦੇ ਆ, ਕਰਤੀ ਮੈਂ ਰਿੰਪੀ ਭੈਣ ਨੂੰ ਹਾਂ। ਉਸ ਤੋਂ ਬਾਅਦ ਖੁਸ਼ੀ ਨੇ ਰਸੋਈ ਆਪਣੀ ਮੰਮੀ ਨੂੰ ਵੀ ਦੱਸ ਦਿੱਤਾ ਕਿ ਮੈਂ ਸੁੱਖ ਨੂੰ ਵਿਆਹ ਲਈ ਹਾਂ ਕਹਿ ਦਿੱਤੀ। ਮਨਜੀਤ, ਬਹੁਤ ਵਧੀਆ, ਵਧਾਈਆਂ ਪੁੱਤ, ਆ ਤਾਂ ਤੂੰ ਬਹੁਤ ਵਧੀਆ ਖੁਸ਼ਖਬਰੀ ਸੁਣਾਈ ਆ। ਮਨਜੀਤ ਨੇ ਹਾਲ ਵਿੱਚ ਜਾ ਕੇ ਸਭ ਨੂੰ ਦੱਸ ਦਿੱਤਾ।
ਤੁਹਾਨੂੰ ਕਹਾਣੀ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।